ਪੰਜਾਬ ਦੇ ਵਿੱਚ ਹੁਣ ਕਾਨੂੰਨ ਦਾ ਰਾਜ ਹੈ ਨਹੀਂ। ਭਗਵੰਤ ਮਾਨ ਜੀ ਇਸ ਰਾਹ ਤੁਰ ਚੁੱਕੇ ਆ ਕਿ ਕਦੇ ਕਿਸੇ ਮਰਜ਼ੀ ਨੂੰ ਇਹ ਚੱਕ ਸਕਦੇ ਆ, ਕਦੇ ਕਿਸੇ ਮਰਜ਼ੀ ਨੂੰ ਗੋਲੀ ਮਾਰ ਸਕਦੇ ਆ, ਕਦੇ ਕਿਸੇ ਮਰਜ਼ੀ ਨੂੰ ਇਹ ਚੱਕ ਕੇ ਪਰਾਂ ਸਿੱਟ ਸਕਦੇ ਆ, ਕਿਸੇ ਦਾ ਵੀ ਵਹੀਕਲ ਪਰਾਂ ਸਿੱਟ ਸਕਦੇ ਆ। ਕੋਈ ਸੁਣਵਾਈ ਨਹੀਂ, ਕੋਈ FIR ਨਹੀਂ, ਕੋਈ ਪੁਲਿਸ ਵਾਲਿਆਂ ਦੀ ਜਵਾਬਦੇਹੀ ਨਹੀਂ। ਪਹਿਲੀ ਵਾਰ ਹੋਇਆ ਜ਼ਿੰਦਗੀ ਦੇ ਵਿੱਚ ਮੈਂ ਦੇਖਿਆ ਕਿ ਕੋਈ ਐਡੇ ਵੱਡੇ ਅਹੁਦੇ ਤੇ ਬੈਠਾ ਹੋਇਆ ਬੰਦਾ ਮੀਟਿੰਗ ਲਈ ਬੁਲਾਵੇ ਕਿਸਾਨਾਂ ਨੂੰ ਤੇ ਉਹਨਾਂ ਨੂੰ ਚੁਕਾ ਦੇ। ਮੈਂ ਸਮਝਦਾ ਕਿ ਕੋਈ ਮਿੱਤਰ ਕੀੜਾ ਨਹੀਂ ਹੈਗਾ, ਇਹ ਤਾਂ ਸੁੰਡੀ ਹੈ ਜਿਹੜੀ ਕਿ ਕਿਸਾਨਾਂ ਨੂੰ ਹੀ ਲੱਗੀ ਜਾਂਦੀ ਹੈ, ਕਿਸਾਨਾਂ ਨੂੰ ਹੀ ਖਾਈ ਜਾਂਦੀ ਹੈ, ਡੰਡੇ ਚਲਾਈ ਜਾਂਦੀ ਹੈ। ਤੁਸੀਂ ਉਹਨਾਂ ਨੂੰ ਪੁਲਿਸ ਮਗਰ ਛੱਡ ਰੱਖੀ ਹੈ। ਉਹ ਜਦੋਂ ਦਿੱਲੀ ਧਰਨਾ ਲੱਗਿਆ ਸੀ ਉਦੋਂ ਕਹਿੰਦੇ ਸੀ ਹਮ ਟਾਇਲਟ ਸੀਟें भिजवा देंगे, ਹਮ ਪਾਣੀ ਭਿਜਵਾ ਦੇਂਗੇ, ਹਮ ਕਿਸਾਨੋਂ ਕੇ ਸਾਥ ਹੈਂ। ਔਰ ਤੇ ਉੱਥੇ ਤੁਸੀਂ ਕਿਸਾਨਾਂ ਦੇ ਸਾਥ ਸੀਗੇ ਕਿ ਸੈਂਟਰ ਦੇ ਖਿਲਾਫ ਧਰਨਾ ਸੀ। ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕ ਬੈਠੇ ਆ, ਤੁਸੀਂ ਉਹਨਾਂ ਦੇ ਡੰਡੇ ਚਲਾਈ ਜਾਂਦੇ ਹੋ। ਯਾਰ ਉਹਦੇ ਹਾਲ ਤੇ ਦੇਖੋ ਕਿ ਭਗਵੰਤ ਮਾਨ ਜੀ ਦੇ ਪਿੰਡ ਜਾ ਕੇ ਪੁੱਛੋ, ਇਹਨੇ ਕੋਈ ਕਿਸਾਨੀ ਨਹੀਂ ਕੀਤੀ, ਕੋਈ ਇਹਨੇ ਕੋਈ ਖੇਤ 'ਚ ਨਹੀਂ ਵੜਿਆ ਕਦੇ ਇਹ, ਤੇ ਕਲਾਵੇਂ 'ਚ ਲੈ ਕੇ ਕਿ ਆਓ ਮੀਟਿੰਗ ਕਰੀਏ ਤੇ ਮਗਰੋਂ ਛੁਰਾ ਘੋਪਤਾ। ਇਹੋ ਜਿਹੀ ਰਾਜਨੀਤੀ ਦਾ ਇਹਨੂੰ ਇਹੋ ਜਿਹਾ ਸਬਕ ਮਿਲਣਾ। ਅੱਜ CM ਹੈਗਾ, ਇਹਨੂੰ ਕਦੇ ਕਦੇ ਕਿਸੇ ਨੇ MC ਨਹੀਂ ਜਿਤਾਉਣਾ ਅੱਗੇ ਤੋਂ।
ਜਿਸ ਤਰੀਕੇ ਅੱਜ ਇਹ ਕਿਸਾਨਾਂ ਤੇ ਤਸ਼ੱਦਦ ਢਾਹ ਰਹੇ ਹੈਗੇ, ਹੁਣ ਕਿਸਾਨਾਂ ਕੋਲ ਤਾਂ ਬਹੁਤ ਸੌਖਾ ਗਾ, ਇਹਨਾਂ ਨੇ ਕਿਹੜਾ ਪਿੰਡਾਂ 'ਚ ਨਹੀਂ ਜਾਣਾ। ਜੇ ਕਿਸਾਨ ਕਹਿੰਦੇ ਅਸੀਂ ਸਾਡੇ ਪਿੰਡ ਦੇ ਵਿੱਚ ਇਹਨਾਂ ਦੀ ਕਿਸੇ ਰੈਲੀ ਨਹੀਂ ਹੋਣ ਦੇਣੀ, ਮੰਨ ਲਓ ਕਿਸਾਨ ਇਹ ਕਹਿ ਦਿੰਦੇ ਆ, ਟਕਰਾਅ ਵਧਣ ਵਾਲੀ ਗੱਲ ਆ ਨਾ, ਚਿੰਤਾ ਵਧਣ ਵਾਲੀ ਗੱਲ।
ਜੇ ਇਹ ਡੰਡੇ ਵਾਲੀ ਰਾਜਨੀਤੀ ਕਰਨੀ ਹੈ ਤਾਂ ਭਗਵੰਤ ਮਾਨ ਜੀ ਡੰਡਾ ਲੋਕਾਂ ਨੇ ਵੋਟਾਂ ਦਾ ਚਲਾਉਣਾ ਤੁਹਾਡੇ ਤੇ। 2 ਸਾਲ ਤੋਂ ਘੱਟ ਸਮਾਂ ਰਹਿ ਗਿਆ, ਲੋਕਾਂ ਨੇ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ, ਲੋਕਾਂ ਨੇ ਤੁਹਾਨੂੰ ਯਾਦ ਕਰਾਉਣਾ ਕਿ ਕਿਵੇਂ ਤੁਸੀਂ ਉਹਨਾਂ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ ਤੇ ਔਰ ਘਰਾਂ 'ਚੋਂ ਕਿਸਾਨ ਲੀਡਰਾਂ ਨੂੰ ਚੱਕਿਆ, ਉਹਨਾਂ ਦੀ ਲੋਕੇਸ਼ਨਾਂ ਦੇਖ ਦੇਖ ਕੇ ਲੋਕ ਯਾਦ ਰੱਖਣਗੇ ਜੇ ਇਹ ਨਾ ਸੁਧਰੇ। ਇਹੀ ਇਹਨਾਂ ਦੇ ਮੰਤਰੀਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਪਾੜੋ ਤੇ ਰਾਜਨੀਤੀ ਵਾਲੀ ਗੱਲ ਨਾ ਕਰੋ, ਬੰਦੇ ਦੇ ਪੁੱਤ ਬਣ ਜਾਓ। ਜੇ ਲੋਕ ਆਪਦੀ ਆਈ ਤੇ ਆ ਗਏ ਨਾ, ਤੁਹਾਨੂੰ ਸਾਰਿਆਂ ਨੂੰ ਜਿਹੜੇ ਤੁਸੀਂ ਮੰਤਰੀ MLA ਬਣੇ ਫਿਰਦੇ ਹੋ, ਤੁਹਾਨੂੰ ਕਿਸੇ ਨੇ ਸਰਪੰਚ ਪੰਚ ਵੀ ਨਹੀਂ ਬਣਾਉਣਾ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਆਪਣੇ ਆਪ ਨੂੰ ਆਮ ਘਰਾਂ ਦਾ ਮੁੰਡਾ ਦੱਸਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਦੇ ਉਹ ਕਿਸਾਨਾਂ ਦੀ ਗੱਲ ਕਰਦੇ ਸੀ, ਕਦੇ ਜੈਨ ਡੋਰੀਆਂ ਦੀ ਗੱਲ ਕਰਦੇ ਸੀ, ਕਦੇ ਕਹਿੰਦੇ ਸੀ ਮੈਂ ਪਟੇ ਨੂੰ ਬਰੋਜਾ ਲਾਇਆ ਹੋਇਆ ਟੋਇਆਂ 'ਚ ਉਤਰ ਕੇ। ਉਹ ਸਾਰੀਆਂ ਚੀਜ਼ਾਂ ਬੇਨਕਾਬ ਹੋਈਆਂ ਜਦੋਂ ਉਹਨਾਂ ਨੇ ਕਿਸਾਨਾਂ ਦੇ ਉੱਪਰ ਇੱਕ ਧਾਵਾ ਬੋਲਿਆ। ਸ਼ਾਂਤਮਈ ਬੈਠੇ ਕਿਸਾਨਾਂ ਨੂੰ ਧੱਕੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਉਠਾਇਆ ਗਿਆ। ਸਭ ਤੋਂ ਪਹਿਲਾਂ ਵਿਸ਼ਵਾਸਘਾਤ ਕੀਤਾ ਕਿ ਮੀਟਿੰਗ ਦੇ ਵਿੱਚ ਜਾ ਕੇ ਆਏ ਕਿਸਾਨਾਂ ਨੂੰ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਜੋ ਸਾਰਾ ਸੀਨ ਹੋਇਆ ਉਹ ਪੂਰੇ ਪੰਜਾਬ ਦੇ ਸਾਹਮਣੇ ਆ। ਮੁੱਖ ਮੰਤਰੀ ਦੇ ਅਹੁਦੇ ਤੇ ਬਹਿ ਕੇ ਭਗਵੰਤ ਸਿੰਘ ਮਾਨ ਨੇ ਜੋ ਭਰੋਸੇਯੋਗਤਾ ਖਤਮ ਕੀਤੀ ਹੈ, ਜੋ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਉੱਥੇ ਜਾ ਕੇ ਕਿਸਾਨਾਂ ਨੂੰ ਸਿੱਧੇ ਸਿੱਧੇ ਤੌਰ ਤੇ ਧਮਕਾਇਆ, ਉਹ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ Manik goyal ਨੇ ਕਿ ਆਖਿਰ ਇਸ ਤੋਂ ਬਾਅਦ ਹੁਣ ਕਿਸਾਨ ਮੂਵਮੈਂਟ ਕਿੱਧਰ ਜਾਏਗੀ। ਪੰਜਾਬ ਸਰਕਾਰ ਦਾ ਇਹ ਸ਼ਰਮਨਾਕ ਕਾਰਾ, ਤਾਂ ਕੀ ਇਹੀ ਆਮ ਘਰਾਂ ਦੇ ਕਹਿੰਦੇ ਸੀ ਉਹ, ਇਹੀ ਸੀ ਆਮ ਘਰਾਂ ਦੇ ਹੋਣ ਦਾ ਸਬੂਤ ਦਿੱਤਾ ਉਹਨਾਂ ਨੇ? ਤਾਂ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ Manik goyal ਨੇ, ਅਕਸਰ ਜਿਹੜੇ ਪੰਜਾਬ ਦੇ ਮਸਲਿਆਂ ਤੇ ਵੱਧ ਚੜ੍ਹ ਕੇ ਗੱਲ ਕਰਦੇ ਆ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ। ਮਾਨਕ, ਕੋਈ ਸਵਾਗਤ ਕਰਦੇ।
Thank you, thank you.
ਜਿਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਆਖਿਆ ਕਿ ਪੰਜਾਬ ਸਰਕਾਰ ਦਾ ਮੈਂ ਸ਼ਰਮਨਾਕ ਕਾਰਾ ਕਹੂੰਗਾ, ਮੀਟਿੰਗ ਦੇ ਬਹਾਨੇ ਸੱਦਿਆ ਕਿਸਾਨਾਂ ਨੂੰ ਤੇ ਉਸੇ ਪੁਲਿਸ ਨੇ ਮੋਹਾਲੀ ਦੇ ਵਿੱਚ ਪਹੁੰਚਦੇ ਕਿਸਾਨ ਚੱਕ ਲਏ। ਇਸ ਤੋਂ ਪੰਜਾਬ ਪੁਲਿਸ ਦੀਆਂ ਜੋ ਧਮਕੀਆਂ ਸਿੱਧੇ ਸਿੱਧੇ ਤੌਰ ਤੇ ਜੋ ਉੱਥੇ ਹੋਇਆ, ਉਹਨਾਂ ਦੇ ਸਾਧਨਾਂ ਦਾ ਨੁਕਸਾਨ, ਸਮਾਨ ਦਾ ਨੁਕਸਾਨ। ਸਭ ਤੋਂ ਪਹਿਲਾਂ ਮੈਂ ਗੱਲ ਮੁੱਖ ਮੰਤਰੀ ਸਾਹਿਬ ਤੋਂ ਸ਼ੁਰੂ ਕਰੂੰਗਾ। ਕੀ ਇਹ ਸਬੂਤ ਦਿੱਤਾ ਉਹਨਾਂ ਨੇ ਕਿ ਮੈਂ ਆਮ ਘਰ ਦਾ, ਤੁਹਾਡੇ ਵਰਗਾ ਹੀ ਹਾਂ, ਕਿਸਾਨਾਂ ਚੋਂ ਹੀ ਹਾਂ?
Gagan ji, ਦੇਖੋ, ਤੁਸੀਂ ਹਿਸਟਰੀ ਦੇਖ ਲਓ। ਪਹਿਲਾਂ ਤੁਸੀਂ ਦੇਖੋ ਰਾਜੇ ਮਹਾਰਾਜਿਆਂ ਤੋਂ ਲੈ ਕੇ ਚਾਹੇ ਜਿੰਨੀ ਵੀ ਇੰਡੀਅਨ ਹਿਸਟਰੀ ਹੈਗੀ, ਉਹਦੇ 'ਚ ਦੇਖੋ ਵੀ ਜਦੋਂ ਕੋਈ ਦੁਸ਼ਮਣ ਦੇਸ਼ ਦਾ ਜਾਂ ਦੁਸ਼ਮਣ ਰਾਜ ਦਾ ਕੋਈ ਬੰਦਾ ਆਉਂਦਾ ਸੀ ਗੱਲਬਾਤ ਕਰਨ ਲਈ, ਮੀਟਿੰਗ ਕਰਨ ਲਈ ਜਾਂ ਕੋਈ ਸੁਨੇਹਾ ਦੇਣ ਲਈ, ਇਹ ਇੱਕ ਰੂਲ ਹੁੰਦਾ ਸੀ, ਬੇਸਿਕ ਜਿਹਾ ਰੂਲ ਹੈਗਾ ਲੜਾਈ ਦਾ ਜਾਂ ਕਹਿ ਲਓ ਵੀ ਤੁਸੀਂ ਗੱਲਬਾਤ ਦਾ, ਕਿ ਜਦੋਂ ਕੋਈ ਗੱਲਬਾਤ ਕਰਨ ਲਈ ਆਵੇ, ਸੁਨੇਹਾ ਦੇਣ ਲਈ ਆਵੇ, ਉਹਦੇ 'ਤੇ ਕੋਈ ਅਟੈਕ ਨਹੀਂ ਕਰਨਾ, ਉਹਨੂੰ ਗ੍ਰਿਫਤਾਰ ਨਹੀਂ ਕਰਨਾ। ਤੁਸੀਂ ਦੇਖੋ ਵੀ ਕਿੰਨੀਆਂ ਹੀ ਆਰਗੇਨਾਈਜੇਸ਼ਨਸ ਨੇ ਜਿਨ੍ਹਾਂ ਨੂੰ ਬੈਨ ਕੀਤਾ ਹੋਇਆ ਸੀ, ਉਹਨਾਂ ਨਾਲ ਵੀ ਸਰਕਾਰਾਂ ਨੇ ਗੱਲਾਂ ਕੀਤੀਆਂ ਨੇ, ਉਹਨਾਂ ਨਾਲ ਮੀਡੀਆ ਨੇ ਵੀ ਗੱਲਾਂ ਕੀਤੀਆਂ ਨੇਗੀਆਂ। ਕਦੇ ਇਹੋ ਜਿਹੀ ਗੱਲ ਨਹੀਂ ਕਰਦੇ ਕਿ ਉਹ ਗੱਲਬਾਤ ਕਰਨ ਤੋਂ ਬਾਅਦ ਉਹਨੂੰ ਕੋਈ ਨੁਕਸਾਨ ਪਹੁੰਚਾਉਣ ਜਾਂ ਲੜਾਈ ਦੇ ਅਸੂਲ ਹੁੰਦੇ ਨੇ, ਬਹੁਤ ਤਕੜੇ ਅਸੂਲ ਹੁੰਦੇ ਨੇ ਲੜਾਈ ਦੇ।
ਕਹਿ ਦਈਏ ਵੀ ਇੱਕ ਲੜਾਈ ਦਾ ਵੀ ਉਸੂਲ ਹੁੰਦਾ।
ਇਹ ਤਾਂ ਭਗਵੰਤ ਮਾਨ ਜੀ ਕਹਿੰਦੇ ਨੇ ਮੈਂ ਤੁਹਾਡਾ ਆਪਣਾ ਬੰਦਾ, ਮੈਂ ਕਿਸਾਨੀ ਕਰਦਾ ਰਿਹਾ, ਮੈਂ ਮਿੱਤਰ ਕੀੜਾ, ਪਰ ਕੀਤਾ ਕੀ? ਤੁਸੀਂ ਬਜ਼ੁਰਗਾਂ ਨੂੰ ਬੁਲਾਇਆ ਗੱਲਬਾਤ ਕਰਨ ਲਈ ਕਿ ਕੀ ਤੁਸੀਂ ਸਾਡੇ ਨਾਲ ਮੀਟਿੰਗ ਕਰੋ, ਉਸ ਤੋਂ ਬਾਅਦ ਉਹਨਾਂ ਦੇ ਮਗਰ ਪੁਲਿਸ ਛੱਡਤੀ, ਉਹਨਾਂ ਨੂੰ ਉਹ ਘੜੀਸਦੇ ਫਿਰਦੇ ਨੇ। ਉਹਨਾਂ ਨੂੰ ਤੁਸੀਂ ਦੇਖੋ ਕਿ ਉੱਥੋਂ ਪੁਲਿਸ ਨੇ ਮੀਟਿੰਗ 'ਚੋਂ ਚੱਕ ਲਿਆ। ਪਹਿਲੀ ਵਾਰ ਹੋਇਆ ਜ਼ਿੰਦਗੀ ਦੇ ਵਿੱਚ ਮੈਂ ਦੇਖਿਆ ਕਿ ਕੋਈ ਐਡੇ ਵੱਡੇ ਅਹੁਦੇ 'ਤੇ ਬੈਠਾ ਹੋਇਆ ਬੰਦਾ ਮੀਟਿੰਗ ਲਈ ਬੁਲਾਵੇ ਕਿਸਾਨਾਂ ਨੂੰ ਤੇ ਉਹਨਾਂ ਨੂੰ ਚੁਕਾ ਦੇ। ਮੈਂ ਸਮਝਦਾ ਕਿ ਕੋਈ ਮਿੱਤਰ ਕੀੜਾ ਨਹੀਂ ਹੈਗਾ, ਇਹ ਤਾਂ ਸੁੰਡੀ ਹੈ ਜਿਹੜੀ ਕਿ ਕਿਸਾਨਾਂ ਨੂੰ ਹੀ ਲੱਗੀ ਜਾਂਦੀ ਹੈ, ਕਿਸਾਨਾਂ ਨੂੰ ਹੀ ਖਾਈ ਜਾਂਦੀ ਹੈ, ਡੰਡੇ ਚਲਾਈ ਜਾਂਦੀ ਹੈ। ਤੁਸੀਂ ਉਹਨਾਂ ਨੂੰ ਪੁਲਿਸ ਮਗਰ ਛੱਡ ਰੱਖੀ ਹੈ। ਇਹ ਕੋਈ ਮਤਲਬ ਤੁਸੀਂ ਐਂ ਦੱਸੋ ਵੀ ਇਹ ਡੈਮੋਕ੍ਰੇਸੀ ਹੈ ਯਾਰ, ਇਹ ਕੋਈ ਲੋਕ ਡੰਡਾ ਤੰਤਰ ਥੋੜ੍ਹੀ ਹੈ, ਇਹ ਡੰਡਾ ਤੰਤਰ ਨਹੀਂ ਹੈਗਾ। ਤੁਸੀਂ ਬੁਲਾਓ, ਮੀਟਿੰਗ ਕਰੋ, ਗੱਲਬਾਤ ਨਹੀਂ ਹੋਈ ਤਾਂ ਮੀਟਿੰਗ ਅੱਗੇ ਹੋ ਜਾਊਗੀ। ਗੱਲਬਾਤ ਤਾਂ ਕਈ ਮੀਟਿੰਗਾਂ ਚੋਂ ਨਿਕਲਦੀ ਹੈ ਨਾ ਗਗਨ ਜੀ। ਤੁਸੀਂ ਦੇਖੋ ਕਿ ਜਦੋਂ ਆਪਾਂ ਦਿੱਲੀ ਬੈਠੇ ਸੀਗੇ ਸਾਰੇ, ਤੁਸੀਂ ਵੀ ਗਏ ਹੋ, ਮੈਂ ਵੀ ਗਿਆ ਗਾ, ਉੱਥੇ ਵੀ ਮੀਟਿੰਗਾਂ ਦਾ ਦੌਰ ਚੱਲਿਆ, ਮੰਤਰੀਆਂ ਨਾਲ ਮੀਟਿੰਗਾਂ ਹੋਈਆਂ, ਵੱਡੇ ਵੱਡੇ ਜਿਹੜੇ ਹੈਗੇ ਆ ਹੋਰ ਬੰਦਿਆਂ ਨਾਲ ਮੀਟਿੰਗਾਂ ਹੋਈਆਂ। ਕਦੇ ਕਿਸੇ ਨੇ ਇਹ ਨਹੀਂ ਹੋਇਆ ਕਿ ਮੀਟਿੰਗ ਲਈ ਬੁਲਾ ਲਿਆ ਤੇ ਮਗਰ ਪੁਲਿਸ ਛੱਡ ਕੇ ਗ੍ਰਿਫਤਾਰ ਕਰ ਲਿਆ।
ਤੇ ਉਹ ਪੂਰਾ ਰਿਸਪੈਕਟਫੁਲੀ ਜਿਵੇਂ ਕਿਸਾਨ ਜਾਂਦੇ ਸੀ ਵਿਗਿਆਨ ਭਵਨ, ਉਸੇ ਤਰ੍ਹਾਂ ਕਿਸਾਨ ਉੱਥੇ ਸਿੰਘੂ ਬਾਰਡਰ ਤੇ ਆਉਂਦੇ ਸੀ।
ਵਾਪਸ ਆਉਂਦੇ ਸੀਗੇ ਤੇ ਸਾਰੀ ਗੱਲਬਾਤ ਹੁੰਦੀ ਸੀ, ਪ੍ਰੈਸ ਕਾਨਫਰੰਸ ਹੁੰਦੀ ਸੀ ਔਰ ਸਾਰਾ ਕੁਝ ਇੱਜ਼ਤਮਾਨ ਨਾਲ ਹੁੰਦਾ ਸੀ। ਚਾਹੇ ਉਹ ਕੀ ਕਰਦੇ ਸੀ ਮੀਟਿੰਗ ਦੇ ਵਿੱਚ, ਕੀ ਹੋਇਆ, ਕਿਹੜੀਆਂ ਚਲਾਕੀਆਂ ਕਰਦੇ ਸੀਗੇ ਜਾਂ ਮੰਨਦੇ ਸੀ ਨਹੀਂ ਮੰਨਦੇ ਸੀ, ਉਹ ਡਿਫਰੈਂਟ ਗੱਲ ਹੈ। ਪਰ ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕਰਨਾ, ਇਹ ਤਾਂ ਇੱਕ ਨਾ ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ ਕਹਿੰਦੇ ਹੁੰਦੇ ਵੀ ਕਿਸੇ ਨੂੰ ਕਲਾਵੇਂ 'ਚ ਲੈ ਲਿਆ ਤੇ ਮਗਰ ਦੀ ਛੁਰਾ ਮਾਰਤਾ। ਮੈਂ ਜਿਹੜੀ
ਉਹ ਤਾਂ ਫੋਟੋ ਬਹੁਤ ਚੱਲ ਰਿਹਾ, ਤੁਸੀਂ ਵੀ ਪਾਈ।
ਸੀ, ਹਾਂ, ਉਹ ਅੱਜ ਪਾਰਲੀਮੈਂਟ ਦੇ ਵਿੱਚ ਜਿਹੜੇ ਐਮਪੀਜ਼ ਨੇਗੇ ਉਹਨਾਂ ਨੇ ਵੀ ਪ੍ਰਿੰਟ ਕਰਾ ਕੇ ਉੱਥੇ ਲਾਈ ਹੈ ਵੀ ਆਹ ਭਗਵੰਤ ਮਾਨ ਜੀ ਨੇ ਜਿਹੜਾ ਹੈਗਾ ਕਿਸਾਨਾਂ ਨੂੰ ਕਲਾਵੇਂ 'ਚ ਲੈ ਕੇ ਕਿ ਬਾਪੂ ਜੀ ਮੈਂ ਤੁਹਾਡਾ ਪੁੱਤ ਹਾਂ, ਮੈਂ ਵੀ ਕਿਸਾਨੀ ਕਰਦਾ ਰਿਹਾ। ਹਾਲਾਂਕਿ ਭਗਵੰਤ ਮਾਨ ਜੀ ਦੇ ਪਿੰਡ ਜਾ ਕੇ ਪੁੱਛੋ, ਇਹਨੇ ਕੋਈ ਕਿਸਾਨੀ ਨਹੀਂ ਕੀਤੀ।
ਕੋਈ ਇਹਨੇ ਕੋਈ ਖੇਤ 'ਚ ਨਹੀਂ ਵੜਿਆ ਕਦੇ ਇਹ, ਤੇ ਕਲਾਵੇਂ 'ਚ ਲੈ ਕੇ ਕਿ ਆਓ ਮੀਟਿੰਗ ਕਰੀਏ, ਤੇ ਮਗਰੋਂ ਛੁਰਾ ਘੋਪਤਾ। ਇਹੋ ਜਿਹੀ ਰਾਜਨੀਤੀ ਦਾ ਇਹਨੂੰ ਇਹੋ ਜਿਹਾ ਜਿਹੜਾ ਹੈਗਾ ਸਬਕ ਮਿਲਣਾ। ਅੱਜ ਸੀਐਮ ਹੈਗਾ, ਇਹਨੂੰ ਕਦੇ ਕਦੇ ਕਿਸੇ ਨੇ ਐਮਸੀ ਨਹੀਂ ਜਿਤਾਉਣਾ ਅੱਗੇ ਤੋਂ।
ਅੱਛਾ ਬਾਈ, ਤੇ ਦੂਜੀ ਗੱਲ ਆ, ਸਭ ਤੋਂ ਪਹਿਲੀ ਗੱਲ ਤਾਂ ਕਿ ਭਰੋਸੇਯੋਗਤਾ ਖਤਮ ਕੀਤੀ। ਹੁਣ ਦੂਜੇ ਜਿਹੜੇ ਇਹਨਾਂ ਦੇ ਮੰਤਰੀ, ਜਿਵੇਂ ਮੈਂ ਪਿਛਲੇ ਦਿਨ ਵੀ ਆਪਾਂ ਗੱਲ ਕੀਤੀ ਸੀ ਕਿ ਯਾਰ ਜਿਨ੍ਹਾਂ ਦਾ ਜਨਮ ਹੀ ਧਰਨਿਆਂ ਦੇ ਵਿੱਚੋਂ ਹੋਇਆ। ਹੁਣ ਆਪਾਂ ਇੱਕ ਗੱਲ ਸੋਚਦੇ ਹਾਂ ਵੀ ਜੇ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਜਦੋਂ ਉਹਨਾਂ ਅੰਦੋਲਨ ਸ਼ੁਰੂ ਹੋਇਆ, ਮੰਨ ਲਓ ਜੇ ਕਾਂਗਰਸ ਦੀ ਸਰਕਾਰ ਆ ਰਾਮਲੀਲਾ ਦੇ ਵਿੱਚ ਇੱਕ ਧਰਨਾ ਨਾ ਲੱਗਣ ਦਿੰਦੀ ਅੰਨਾ ਹਜ਼ਾਰੇ ਦਾ, ਇਹ ਤਾਂ ਕਿਤੇ ਵੀ ਭਾਲੇ ਨਹੀਂ ਸੀ ਹੋਣੇ ਸਾਰੇ।
ਬਾਈ ਜੀ, ਇਹ ਇਹਨਾਂ ਦੀ ਜਿਹੜੀ ਸਰਕਾਰ ਹੈ ਨਾ, ਇਹ ਧਰਨੇ 'ਚੋਂ ਜੰਮੀ ਹੈ ਔਰ ਇਹਨਾਂ ਨੇ ਸਾਰੀ ਉਮਰ ਧਰਨੇ ਹੀ ਲਾਇਆ। ਹੁਣ ਸਰਕਾਰ ਤਾਂ ਹੁਣ ਬਣੀ ਹੈ ਨਾ ਪੰਜਾਬ 'ਚ 22 'ਚ, ਇਸ ਤੋਂ ਪਹਿਲਾਂ 20 ਤੋਂ ਲੈ ਕੇ 21 22 ਜਿੰਨੇ ਵੀ ਕਿਸਾਨਾਂ ਦੇ ਧਰਨੇ ਲੱਗਦੇ ਸੀ, ਜਿਹੜੇ ਮਰਜ਼ੀ ਪਿੰਡ ਲੱਗਦੇ ਸੀ, ਇਹਨਾਂ ਦੇ ਜਿਹੜੇ ਆਹ ਹੁਣ ਅੱਜ ਕੱਲ੍ਹ ਆਪਦੇ ਆਪ ਨੂੰ ਮੰਤਰੀ ਕਹਿੰਦੇ ਨੇ, ਐਮਐਲਏ ਕਹਿੰਦੇ ਨੇ, ਇਹ ਉੱਥੇ ਮੂੰਹ ਚੱਕ ਕੇ ਮੂਹਰੇ ਬੈਠੇ ਹੁੰਦੇ ਸੀ।
ਡਾਕਟਰ ਬਲਵੀਰ ਕਹਿੰਦੇ ਸੀ ਮੈਂ ਮੈਡੀਕਲ ਸੇਵਾਵਾਂ ਦੇ ਰਿਹਾ।
ਡਾਕਟਰ ਬਲਬੀਰ ਉੱਥੇ, ਹਾਂ, ਉਹ ਉੱਥੇ ਟੈਂਟ ਲਾਇਆ ਹੋਇਆ ਸੀ ਉਹਨਾਂ ਨੇ। ਅਮਨ ਅਰੋੜੇ ਵਰਗੇ ਉੱਥੇ ਜਾ ਕੇ ਮੂਹਰੇ ਬੈਠੇ ਹੁੰਦੇ ਸੀ, ਹਾਲਾਂਕਿ ਇਹਨਾਂ ਨੂੰ ਬੋਲਣ ਨਹੀਂ ਤਾਂ ਫਿਰ ਵੀ ਕਹਿੰਦੇ ਜੀ ਅਸੀਂ ਮੂਹਰੇ ਬੈਠਾਂਗੇ। ਔਰ ਇਹਨਾਂ ਦੇ ਤੁਸੀਂ ਦੇਖੋ ਵੀ ਜਿਹੜੇ ਆਪਣੇ ਫਾਈਨਾਂਸ ਮਿਨਿਸਟਰ ਨੇ ਜਾਂ ਜਿਹੜੇ ਜਿੰਨੇ ਮਰਜ਼ੀ ਮੰਤਰੀ ਨੇ, ਸਾਰੇ ਧਰਨਿਆਂ 'ਚ ਤਾਂ ਬੈਠੇ ਰਹੇ ਨੇ। ਔਰ ਇਹਨਾਂ ਦੇ ਜਿਹੜੇ ਅਰਵਿੰਦ ਕੇਜਰੀਵਾਲ ਨੇ, ਇਹਨਾਂ ਦੇ ਕੌਮੀ ਜਿਹੜੇ ਇੰਚਾਰਜ ਨੇ, ਉਹ ਜਦੋਂ ਦਿੱਲੀ ਧਰਨਾ ਲੱਗਿਆ ਸੀ ਉਦੋਂ ਕਹਿੰਦੇ ਸੀ ਹਮ ਟਾਇਲਟ ਸੀਟੇ ਭਿਜਵਾ ਦੇਂਗੇ, ਹਮ ਪਾਣੀ ਭਿਜਵਾ ਦੇਂਗੇ, ਹਮ ਕਿਸਾਨੋਂ ਕੇ ਸਾਥ ਹੈਂ। ਔਰ ਤੇ ਉੱਥੇ ਤੁਸੀਂ ਕਿਸਾਨਾਂ ਦੇ ਸਾਥ ਸੀਗੇ ਕਿ ਸੈਂਟਰ ਦੇ ਖਿਲਾਫ ਧਰਨਾ ਸੀ। ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕ ਬੈਠੇ ਆ, ਤੁਸੀਂ ਉਹਨਾਂ ਦੇ ਡੰਡੇ ਚਲਾਈ ਜਾਂਦੇ ਹੋ। ਯਾਰ ਉਹਦੇ ਹਾਲ ਤੇ ਦੇਖੋ, ਉਹ ਕਿਸਾਨਾਂ ਦੇ ਘਰ ਬਣਾਏ ਹੋਇਆ ਟੈਂਪਰੇਰੀ, ਉਹਨਾਂ ਦੇ ਵਿੱਚ ਚੁੱਲ੍ਹੇ ਪਏ ਆ, ਉਹਨਾਂ ਦੇ ਵਿੱਚ ਮੰਜੇ ਪਏ ਆ, ਏਸੀ ਪਏ ਆ, ਕੂਲਰ ਪਏ ਆ, ਟਰਾਲੀਆਂ ਖੜੀਆਂ, ਉੱਥੇ ਤੁਸੀਂ ਐਂ ਚਲਾਈ ਜਾਂਦੇ ਹੋ ਜਿਵੇਂ ਕੋਈ ਮੁਫਤ ਦਾ ਸਮਾਨ ਹੁੰਦਾ। ਇੱਦਾਂ ਥੋੜ੍ਹੀ ਕਰੀਦਾ। ਤੁਸੀਂ ਜੇ ਕੋਈ ਕਰਨਾ ਵੀ ਖਾਲੀ ਕਰਾਉਣਾ, ਉਹਨਾਂ ਨੂੰ ਅਲਟੀਮੇਟਮ ਦਿਓ, ਅਲਟੀਮੇਟਮ ਹੈ, ਸਮਾਨ ਚੱਕੋ। ਉਹ ਕਿਹੜਾ ਯਾਰ ਕੋਈ ਅੰਬਾਨੀਆਂ ਅਡਾਨੀਆਂ ਨੇ ਉੱਥੇ ਸਮਾਨ ਧਰਿਆ? ਕੋਈ ਘਰੋਂ ਵਿਚਾਰਾ ਚੁੱਲ੍ਹਾ ਲੈ ਕੇ ਆਇਆ, ਕੋਈ ਘਰੇ ਲੜ ਕੇ ਕੋਈ ਸਿਲੰਡਰ ਲੈ ਕੇ ਆਇਆ, ਕੋਈ ਮੰਜਾ ਚੱਕ ਕੇ ਆਇਆ, ਕੋਈ ਪੱਲੀ ਲੈ ਕੇ ਆਇਆ, ਕੋਈ ਹਰੇ ਸਾਰੇ ਦਰਮਿਆਨੇ ਛੋਟੀਆਂ ਕਿਸਾਨੀ ਵਾਲੇ ਕਿਸਾਨ ਦੇ।
ਬਿਲਕੁਲ, ਮੰਨ ਕੇ ਜੋ ਕਿਸਾਨਾਂ ਦੇ ਆਪਾਂ ਦੇਖ ਰਹੇ ਹਾਂ, ਕਿਸਾਨਾਂ ਦੇ ਇਲਜ਼ਾਮ ਵੀ ਨੇ, ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਇੱਥੋਂ ਤੱਕ ਇਲਜ਼ਾਮ ਨੇ ਕਿ ਪੁਲਿਸ ਨੇ ਸਮਾਨ ਚੋਰੀ ਕੀਤਾ। ਬਹੁਤ ਸਾਰੀਆਂ ਸਟੋਰੀਜ਼ ਤਾਂ ਮੈਂ ਇਹ ਵੀ ਦੇਖੀਆਂ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਕਿ ਇੱਕ ਅਲਟੀਮੇਟਮ ਹੋ ਸਕਦਾ ਸੀ ਕਿ ਸ਼ਾਮ ਨੂੰ ਪੁਲਿਸ ਗਈ, ਇਹ ਨਹੀਂ ਸੀ ਹੋ ਸਕਦਾ ਕਿ ਤੁਹਾਨੂੰ 5 ਘੰਟੇ, 7 ਘੰਟੇ ਜਾਂ ਸਵੇਰ ਤੱਕ ਸਾਨੂੰ ਖਾਲੀ ਕਰਕੇ ਦੇ ਦਿਓ, ਉਹਨਾਂ ਦਾ ਕੀਮਤੀ ਸਮਾਨ ਸਾਂਭ ਲੈਂਦੇ ਆਪਣਾ ਉਹ।
ਬਾਈ ਜੀ ਬਿਲਕੁਲ ਆ, ਟਰਾਲੀਆਂ ਤੁਸੀਂ ਦੇਖੋ ਕਿ
ਜਾਂ ਤਾਂ ਇਹ ਆ ਵੀ ਇੱਕ ਮਾਨਸਿਕਤਾ ਇਹੋ ਜਿਹੀ ਲੈ ਕੇ ਗਏ ਬਸ ਖਾਲੀ ਕਰਾਉਣਾ ਹੀ ਹੈ, ਬਸ ਜਾ ਕੇ ਜਿਵੇਂ ਮਰਜ਼ੀ ਹੋਵੇ।
ਬਾਈ ਜੀ ਇਹ ਤੁਸੀਂ ਦੇਖੋ ਵੀ ਟਰਾਲੀਆਂ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਟਰਾਲੀਆਂ ਘੜੀਸ ਘੜੀਸ ਕੇ ਖਦਾਨਾਂ ਸਿੱਟਤੀਆਂ ਇਹਨਾਂ ਦੀਆਂ, ਪਾਸੇ ਸਿੱਟਤੀਆਂ ਸਮਾਨ। ਉਹ ਬਜ਼ੁਰਗ ਮੈਂ ਦੇਖਦਾ ਸੀ ਬੋਲਦਾ ਪਿਆ ਸੀ ਕਿ ਅਸੀਂ ਦੇਖਿਆ ਕਿ ਬੈਗ ਸਾਡੇ ਐਂ ਫਰੋਲੇ ਪਏ ਆ ਜਿਵੇਂ ਵਿੱਚੋਂ ਕੁਛ ਕੱਢਣਾ ਹੁੰਦਾ, ਸਾਡੇ ਸਿਲੰਡਰ ਨਹੀਂ ਲੱਭ ਰਹੇ। ਯਾਰ ਇਸ ਤਰੀਕੇ ਤੁਸੀਂ ਉਹਨਾਂ ਨੂੰ ਆਰਥਿਕ ਨੁਕਸਾਨ ਕਰਨਾ। ਪਹਿਲਾਂ ਤੁਸੀਂ ਉਹਨਾਂ ਨੂੰ ਉੱਥੋਂ ਤੱਕ, ਪਹਿਲਾਂ ਤੁਸੀਂ ਉਹਨਾਂ ਦੇ ਲੀਡਰਾਂ ਨੂੰ ਮੀਟਿੰਗ ਲਈ ਬੁਲਾਇਆ, ਉੱਥੇ ਗ੍ਰਿਫਤਾਰ ਕਰ ਲਿਆ, ਫਿਰ ਇੱਥੇ 3-4 ਹਜ਼ਾਰ ਆਪਦੀ ਫੋਰਸ ਭੇਜ ਕੇ ਇਹਨਾਂ ਨੂੰ ਭਜਾਇਆ। ਉਹਨਾਂ ਦੇ ਜਿਹੜੇ ਸੈਟਲਮੈਂਟਸ ਨੇਗੇ ਉਹਨਾਂ 'ਤੇ JCB ਚਲਾਤੀ, ਉਹਨਾਂ ਦਾ ਸਮਾਨ ਨਹੀਂ ਲੱਭਦਾ ਪਿਆ। ਤੁਸੀਂ ਕਰਨਾ ਕੀ ਚਾਹੁੰਦੇ ਹੋ? ਇਹ ਤੁਹਾਡੇ ਆਪਦੇ ਹੀ ਲੋਕ ਨੇ ਨਾ। ਪਰ ਭਗਵੰਤ ਮਾਨ ਜੀ ਇਹੀ ਕਹਿੰਦੇ ਸੀ ਵੀ ਸਾਡੇ ਬਜ਼ੁਰਗ ਨੇ, ਉੱਥੋਂ ਤੁਹਾਡੇ ਪੁਲਿਸ ਵਾਲੇ ਉੱਥੋਂ ਉਹਨਾਂ ਨੂੰ ਧਮਕੀਆਂ ਦੇਈ ਜਾਂਦੇ ਨੇ।
ਮੰਨ ਕੇ ਜੀ ਮੈਂ ਇੱਥੇ ਆਉਣ ਲੱਗਿਆ, ਮਾਨਸਿਕਤਾ ਕੀ ਹੈ ਇਹ? ਇਹ ਪੁਲਿਸ ਜਿਹੜੀ ਪਿਛਲੇ ਦਿਨੀ ਐਨਕਾਊਂਟਰ ਕਰਦੀ ਉੱਥੇ ਪਹੁੰਚ ਗਈ, ਇਹ ਪਿਛਲੇ ਦਿਨੀ ਇੱਕ ਫੌਜ ਦੇ ਅਫਸਰ ਨੂੰ ਕੁੱਟ ਕੇ ਇਹ ਸਿੰਘੂ ਤੇ ਖਨੌਰੀ ਬਾਰਡਰਾਂ ਤੇ ਪਹੁੰਚੇ, ਉੱਥੇ ਜਾ ਕੇ ਕਹਿੰਦੇ ਨੇ ਕਿ ਤੁਸੀਂ 300 ਜੀ, ਅਸੀਂ 3000 ਸਮਥਿੰਗ ਇਹੋ ਜਿਹੀ ਗੱਲ ਕਰਦੇ ਨੇ ਕੁਛ, ਅਸੀਂ 3000 ਤੇ ਤੁਸੀਂ ਦੇਖ ਲਓ। ਉਸ ਤੋਂ ਬਾਅਦ ਜਦੋਂ ਕੋਈ ਬੰਦਾ ਸਵਾਲ ਪੁੱਛਦਾ, ਇੱਕ ਨੌਜਵਾਨ ਨੇ DIG ਸਾਹਿਬ ਨੂੰ ਸਵਾਲ ਪੁੱਛਿਆ ਤਾਂ ਕਿ ਜ਼ਮੀਨ ਤੁਹਾਡੇ ਕੋਲੇ ਵੀ ਹੈਗੀ ਆ, ਤਾਂ ਉਹਨਾਂ ਨੇ ਕਿਹਾ ਜੇ ਤੂੰ ਇਹੋ ਜਿਹੇ ਸਵਾਲ ਪੁੱਛੇਂਗਾ, ਕਿਸਾਨਾਂ ਦੀਆਂ ਪੱਗਾਂ ਲਹਿਣਗੀਆਂ ਤਾਂ ਉਹਦਾ ਜ਼ਿੰਮੇਵਾਰ ਤੂੰ ਆ। ਮਤਲਬ ਇਹਨੂੰ ਅਸਿੱਧਾ ਨਹੀਂ ਸੀ ਕਿ ਸਿੱਧੇ ਤੌਰ ਤੇ ਧਮਕੀ ਸੀ ਇਹ।
ਦੇਖੋ ਜੀ, ਇਹ ਇੱਕ ਮਾਨਸਿਕਤਾ ਜਿਹੜੀ ਪੁਲਿਸ ਦੀ ਬਣਾਈ ਜਾ ਰਹੀ ਹੈ ਕਿ ਤੁਸੀਂ ਕੁਛ ਮਰਜ਼ੀ ਕਰੋ, ਤੁਹਾਨੂੰ ਖੁੱਲ੍ਹ ਦਿੱਤੀ ਹੈ। ਔਰ ਇਸ ਦੀ ਸ਼ੁਰੂਆਤ ਭਗਵੰਤ ਮਾਨ ਜੀ ਨੇ ਕੀਤੀ ਹੈ। ਤੁਸੀਂ ਦੇਖਿਆ ਹੋਣਾ ਕਿ ਜਦੋਂ ਇਹ ਪੰਚਾਇਤੀ ਇਲੈਕਸ਼ਨ ਹੋਏ ਸੀ, ਜਦੋਂ ਐਮਸੀ ਇਲੈਕਸ਼ਨ ਹੋਏ ਸੀ, ਕਿਵੇਂ ਪੁਲਿਸ ਤੋਂ 2 ਨੰਬਰ ਦੇ ਕੰਮ ਕਰਾਏ ਗਏ, ਕਿਵੇਂ ਉੱਥੇ ਕਾਗਜ਼ ਪਾੜੇ ਗਏ ਪੁਲਿਸ ਤੋਂ। ਉਹਨਾਂ ਜਿਹੜੇ ਐਮਸੀ ਜਾਂ ਐਮਸੀ ਜਿਹੜੇ ਵਿਰੋਧੀ ਪਾਰਟੀਆਂ ਦੇ ਕੈਂਡੀਡੇਟ ਸੀਗੇ, ਸਰਪੰਚੀ ਪੰਚੀ ਦੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਨੂੰ ਘਰੋਂ ਚੁਕਾਇਆ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਝੂਠੇ ਪਰਚੇ ਪਾਏ ਗਏ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਝੂਠੀਆਂ ਸ਼ਿਕਾਇਤਾਂ 'ਤੇ ਚੱਕਿਆ ਗਿਆ। ਪੁਲਿਸ ਤੋਂ ਜਦੋਂ ਪੁੱਠਾ ਕੰਮ ਲਿਆ ਗਿਆ ਤੇ ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਹਰ ਇੱਕ ਜਣੇ ਖਣੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਕਿਸੇ ਨੂੰ ਐਨਕਾਊਂਟਰ ਕਰ ਦਿੱਤਾ ਜਾਂਦਾ ਕਿਸੇ ਦੀ ਲੱਤ ਤੇ, ਪੁਲਿਸ ਨੂੰ ਖੁੱਲ੍ਹ ਦੇ ਰੱਖੀ ਹੈ। ਔਰ ਭਗਵੰਤ ਮਾਨ ਜੀ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਵਰਤ ਰਹੇ ਆ ਕਿ ਲੋਕਾਂ ਨੂੰ ਡਰਾਇਆ ਜਾ ਰਿਹਾ। ਤੁਸੀਂ ਦੇਖੋ ਕਿ ਪਿਛਲੇ ਦਿਨੀ ਇੱਕ ਆਰਮੀ ਦਾ ਕਰਨਲ, ਸਰਵਿੰਗ ਕਰਨਲ, ਔਰ ਦਿੱਲੀ ਦੇ ਵਿੱਚ ਹੈੱਡਕੁਆਟਰ ਦੇ ਵਿੱਚ ਉਹਦੀ ਡਿਊਟੀ ਬੰਦੇ ਦੀ, ਤੁਸੀਂ ਦੇਖੋ ਵੀ ਉੱਥੇ ਕਿੱਥੇ ਬੈਠਾ, ਉਹ ਉੱਥੋਂ ਉਹਨੂੰ ਇੱਕ ਚਾਰ ਪੰਜ ਇੰਸਪੈਕਟਰ ਹੀ ਕੁੱਟ ਕੇ ਚਲੇ ਜਾਂਦੇ ਆ। ਔਰ ਉਹਦੀ FIR ਤੁਸੀਂ ਦੇਖੋ ਕਿ ਸੱਤਵਾਂ ਅੱਠਵਾਂ ਦਿਨ ਹਜੇ ਤੱਕ ਦਰਜ ਨਹੀਂ ਕੀਤੀ, ਉਹਦੇ ਬਾਰੇ ਝੂਠ ਬੋਲਿਆ ਜਾ ਰਿਹਾ, ਆਰਮੀ ਇਨਵੋਲਵ ਹੋ ਗਈ ਔਰ ਹਜੇ ਤੱਕ ਉਹਨਾਂ ਨੂੰ ਬਚਾਇਆ ਜਾ ਰਿਹਾ ਹੈਗਾ। ਇਸ ਤੋਂ ਸਾਫ਼ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਕਾਨੂੰਨ ਦਾ ਰਾਜ ਹੈ ਨਹੀਂ। ਭਗਵੰਤ ਮਾਨ ਜੀ ਇਸ ਰਾਹ ਤੁਰ ਚੁੱਕੇ ਆ ਕਿ ਕਦੇ ਕਿਸੇ ਮਰਜ਼ੀ ਨੂੰ ਇਹ ਚੱਕ ਸਕਦੇ ਆ, ਕਦੇ ਕਿਸੇ ਮਰਜ਼ੀ ਨੂੰ ਗੋਲੀ ਮਾਰ ਸਕਦੇ ਆ, ਕਦੇ ਕਿਸੇ ਮਰਜ਼ੀ ਨੂੰ ਇਹ ਚੱਕ ਕੇ ਪਰਾਂ ਸਿੱਟ ਸਕਦੇ ਆ, ਕਿਸੇ ਦਾ ਵੀ ਵਹੀਕਲ ਪਰਾਂ ਸਿੱਟ ਸਕਦੇ ਆ। ਕੋਈ ਸੁਣਵਾਈ ਨਹੀਂ, ਕੋਈ FIR ਨਹੀਂ, ਕੋਈ ਪੁਲਿਸ ਵਾਲਿਆਂ ਦੀ ਜਵਾਬਦੇਹੀ ਨਹੀਂ। ਮੈਂ DIG Mandeep ਜੀ ਨੂੰ ਸੁਣਦਾ ਪਿਆ ਸੀ, ਉਹ ਜਵਾਕ ਨੇ ਇਹੀ ਪੁੱਛਿਆ ਸੀ ਕਿ ਇਮੋਸ਼ਨਲ ਹੋ ਜਾਂਦੇ ਜਦੋਂ ਤੁਸੀਂ ਉਹਨਾਂ ਤੇ ਜਦੋਂ JCBਆਂ ਚਲਾਉਂਗੇ, ਜਦੋਂ ਉਹਨਾਂ ਦੇ ਡੰਡੇ ਚਲਾਉਂਗੇ, ਇਮੋਸ਼ਨਲ ਹੋ ਕੇ ਉਹਨੇ ਬੰਦੇ ਨੇ ਪੁੱਛ ਲਿਆ ਕਿ DIG ਸਾਹਿਬ ਤੁਹਾਡੇ ਕੋਲ ਵੀ ਤੇ ਫਸਲ ਹੋਊਗੀ, ਤੁਸੀਂ ਵੀ ਤਾਂ ਕਿਸਾਨਾਂ ਦੇ ਪੁੱਤ ਹੀ ਹੋ, ਸਾਡੇ ਨਾਲ ਐਂ ਕਿਉਂ ਕਰਦੇ ਹੋ? ਉਹ DIG Mandeep Sidhu ਨੇ ਕਿਹਾ ਕਿ ਯਾਰ ਜੇ ਤੂੰ ਐਂ ਸਵਾਲ ਪੁੱਛਿਆ ਤਾਂ ਐਂ ਪੁੱਛਿਆ ਤਾਂ ਮੈਂ ਤੇਰੇ ਨਾਲ ਉਹ ਕਰਨੀ ਹੈ ਵੀ ਜਿਹੜੀ ਤੁਸੀਂ ਯਾਦ ਰੱਖੋਗੇ, ਜਾਂ ਜਿਹੜਾ ਮਤਲਬ ਕਿੰਨੀ ਇਹ ਨਜਾਇਜ਼ ਗੱਲ ਹੈ। ਉਹ ਇੱਕ ਸੱਭਿਅਕ ਭਾਸ਼ਾ ਦੇ ਵਿੱਚ ਉਹਨੇ ਸਵਾਲ ਪੁੱਛਿਆ ਸੀ। ਇਹ ਉਹੀ DIG Mandeep Sidhu ਨੇ ਨਾ ਜਿਹੜੇ ਕਿ ਜਦੋਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਜੀ ਹੁੰਦੇ ਸੀਗੇ, ਸੰਗਰੂਰ ਦੇ ਵਿੱਚ ਉਹ ਇੱਕ ਬਾਈ ਇਲੈਕਸ਼ਨ ਹੋਣੀ ਸੀ ਉਦੋਂ ਪਾਰਲੀਮੈਂਟਰੀ, ਜਦੋਂ ਭਗਵੰਤ ਮਾਨ ਜੀ ਜਿੱਤੇ ਹੈਗੇ, ਉੱਥੇ ਸੰਗਰੂਰ ਦੇ ਵਿੱਚ DIG Mandeep Sidhu ਨੇ ਇੱਕ ਨਾਅਰਾ ਲਾਇਆ ਸੀ ਕਿ ਭਗਵੰਤ ਮਾਨ ਦੀ ਜੈ। ਉਹੀ ਨੇ ਇਹ ਮਨਦੀਪ ਸਿੱਧੂ, ਉਹੀ ਨੇਗੇ।
ਨਸ਼ੇ ਦੇ ਖਿਲਾਫ ਸਾਈਕਲ ਰੈਲੀਆਂ ਕਰਵਾਉਂਦੇ ਹੁੰਦੇ ਸੀ ਇਹ।
ਹਾਂ, ਨਸ਼ੇ ਦੇ ਖਿਲਾਫ ਸਾਈਕਲ ਰੈਲੀ ਕਰਕੇ ਭਗਵੰਤ ਮਾਨ ਜੀ ਨੂੰ ਬੁਲਾਇਆ ਤੇ ਉੱਥੇ ਮਾਈਕ ਤੇ ਇੱਕ ਆਫੀਸਰ ਹੁੰਦੇ ਹੋਏ ਨਾਅਰਾ ਲਾ ਰਹੇ ਸੀ ਕਿ ਭਗਵੰਤ ਮਾਨ ਦੀ ਜੈ। ਮਨਦੀਪ ਸਿੱਧੂ ਜੀ, ਇਹ ਅਸੀਂ ਤੁਹਾਡੇ ਜਵਾਕ ਹੈ, ਲੋਕ ਤੁਹਾਡੇ ਪੁਲਿਸ ਕੰਨੀ ਇਸ ਕਰਕੇ ਦੇਖਦੇ ਆ ਕਿ ਅਸੀਂ ਸੁਰੱਖਿਅਤ ਮਹਿਸੂਸ ਕਰੀਏ, ਸਾਡੀ ਹਿਫਾਜ਼ਤ ਮਹਿਸੂਸ ਕਰੀ।
ਹਿਫਾਜ਼ਤ ਅਸੀਂ ਇਹਨਾਂ ਦੇ,
ਔਰ ਸਾਡੀ ਜਿਹੜੀ ਪੰਜਾਬ ਪੁਲਿਸ ਹੈਗੀ, ਇਹ ਇੱਕ ਡਿਸਪਲਿਨਡ ਫੋਰਸ ਹੈਗੀ। ਇਹਨੂੰ ਮੈਂ ਸਮਝਦਾ ਕਿ ਸਰਕਾਰਾਂ ਨੂੰ ਚਾਹੀਦਾ ਵੀ ਇਹਨੂੰ ਡਿਸਪਲਿਨਡ ਹੀ ਰੱਖੋ, ਇਹਨਾਂ ਨੂੰ ਐਕਸਟਰਾ ਜੁਡੀਸ਼ੀਅਲ ਪਾਵਰਸ ਨਾ ਦਿਓ। ਔਰ ਇਹ ਸਾਡੀ ਹਿਫਾਜ਼ਤ ਕਰਨ ਲਈ ਬਣੇ ਆ। ਅਸੀਂ ਤੁਰੇ ਫਿਰਦੇ ਹਾਂ, ਆਮ ਤੁਰੇ ਫਿਰਦੇ ਹਾਂ, ਇਸੇ ਕਰਕੇ ਤੁਰੇ ਫਿਰਦੇ ਹਾਂ ਕਿ ਸਾਡੀ ਪੰਜਾਬ ਪੁਲਿਸ ਰੱਖਿਆ ਕਰਦੀ ਹੈ। ਚੰਗੇ ਬੰਦੇ ਵੀ ਬਹੁਤ ਨੇ, ਪਰ ਇਹੋ ਜਿਹੀਆਂ ਧਮਕੀਆਂ ਸ਼ੋਭਾ ਨਹੀਂ ਦਿੰਦੀਆਂ। ਔਰ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਕਿ ਜਿਹੜੀ ਪੁਲਿਸ ਹੁੰਦੀ ਹੈ ਨਾ, ਉਹਨੂੰ ਜੇ ਡਿਸਪਲਿਨਡ ਤਰੀਕੇ ਨਾਲ ਉਹਨੂੰ ਯੂਜ਼ ਕਰੋਗੇ, ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਯੂਜ਼ ਕਰੋਗੇ, ਲਾਅ ਦੇ ਵਿੱਚ ਰਹਿ ਕੇ ਉਹਨਾਂ ਨੂੰ ਵੀ ਕਹੋਗੇ ਭਾਈ ਤੁਸੀਂ ਵੀ ਕਾਨੂੰਨ ਦੇ ਵਿੱਚ ਰੱਖਣਾ ਤਾਂ ਚੰਗਾ ਹੈ। ਕੱਲ੍ਹ ਨੂੰ ਮੰਨ ਲਓ ਸਰਕਾਰ ਬਦਲ ਲਈ, ਪੁਲਿਸ ਤਾਂ ਇਹੀ ਰਹਿਣੀ ਹੈ, ਫਿਰ ਦੂਜੀ ਸਰਕਾਰ ਨੇ ਇਹੀ ਪੁਲਿਸ ਤੁਹਾਡੇ ਖਿਲਾਫ ਵਰਤਣੀ, ਉਹਨੂੰ ਖੁੱਲ੍ਹ ਦੇ ਕੇ, ਇਹਦੇ 'ਚ ਕੋਈ ਫਰਕ ਕੁਛ ਨਹੀਂ ਗਾ। ਇਸ ਕਰਕੇ ਇੱਕ ਜਿਹੜੀ ਪੁਲਿਸ ਹੈਗੀ ਬੜੀ ਚੰਗੀ ਆ, ਉਹਨਾਂ ਨੂੰ ਟ੍ਰੇਨਿੰਗ ਦਿਓ, ਰਿਫਾਰਮਸ ਦੀ ਗੱਲ ਕਰੋ ਕਿ ਕਿੱਥੇ ਉਹਨਾਂ ਦੇ ਸੁਧਾਰ ਕਰਨ ਦੀ ਲੋੜ ਹੈ ਜਾਂ ਆਪਣੇ ਕਿੱਥੇ ਗਲਤੀਆਂ ਨੇ, ਕਿੱਥੇ ਉਹ ਗਲਤੀਆਂ ਕਰਦੇ, ਅਕਾਊਂਟੇਬਿਲਟੀ ਤੈਅ ਕਰੋ ਉਹਨਾਂ ਦੀ। ਜੇ ਜਿੱਦਾਂ ਹੁਣ ਕਰਨਲ ਵਾਲੇ ਮਾਮਲੇ 'ਚ ਉਹਨਾਂ ਦੀ ਮਾਨਸਿਕਤਾ ਸੀ ਕਿ ਕੋਈ ਬੰਦਾ ਹੋਵੇ, ਮੰਨ ਲਓ ਕਰਨਲ ਨਾ ਵੀ ਹੁੰਦਾ, ਮੇਰੇ ਤੇਰੇ ਵਰਗਾ ਹੁੰਦਾ ਕੋਈ ਆਮ ਬੰਦਾ, ਉਹਨੂੰ ਕੁੱਟ ਜਾਂਦੇ ਤਾਂ ਕਿਹਨੇ ਪੁੱਛਣਾ ਸੀਗਾ? ਉਹਨਾਂ ਦਾ ਮੁੱਦਾ ਹੀ ਨਹੀਂ ਸੀ ਬਣਨਾ।
ਮੁੱਦਾ ਹੀ ਨਹੀਂ ਸੀ ਬਣਨਾ ਨਾ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਮਾਨਸਿਕਤਾ ਕੀ ਕੀ ਹੈ। ਉਹ ਰਿਫਾਰਮਸ ਦੀ ਗੱਲ ਇਸੇ ਕਰਕੇ ਹੁੰਦੀ ਹੈ ਪੁਲਿਸ ਰਿਫਾਰਮਸ ਦੀ ਕਿ ਮਾਨਸਿਕਤਾ ਬਦਲੋ ਕਿ ਜੇ ਕੋਈ ਆਮ ਬੰਦਾ ਖੜਾ ਹੈਗਾ, ਉਹ ਕਹਿੰਦੇ ਸੀ ਉੱਥੇ ਖੜੇ ਸ਼ਰਾਬ ਪੀ ਜਾਂਦੇ ਸੀ, ਚਲੋ ਉਹ ਤਾਂ ਰਿਪੋਰਟ ਵੀ ਆ ਗਈ ਕਿ ਸ਼ਰਾਬ ਨਹੀਂ ਪੀ ਰਹੇ ਸੀ, ਝੂਠੀ ਗੱਲ ਉਹਨਾਂ ਨੇ ਢਾਬਾ ਓਨਰ ਬੁਲਾ ਕੇ ਝੂਠੀ ਗੱਲ ਖੜੀ ਕਰਤੀ। ਮੰਨ ਲਓ ਸ਼ਰਾਬ ਵੀ ਪੀ ਰਹੇ ਸੀਗੇ, ਤੁਸੀਂ ਉਹਨਾਂ ਨੂੰ ਫੜ ਦਿਓ ਵੀ ਭਾਈ ਓਪਨ 'ਚ ਸ਼ਰਾਬ ਪੀਣੀ ਗਲਤ ਹੈਗੀ, ਤੁਸੀਂ ਚਲਾਨ, ਤੁਸੀਂ ਗੱਡੀ ਜੇ ਗਲਤ ਲਾਈਏ ਚਲਾਨ ਬਣਦਾ, ਉਹਦਾ ਮੁਲਾਹਜ਼ਾ ਕਰਾ ਲਓ, ਮੈਡੀਕਲ ਕਰਾ ਲਓ, ਉਹਤੇ ਕੋਈ ਜਿਹੜੀ ਧਾਰਾ ਬਣਦੀ ਹੈ ਉਹ ਲਾ ਦਿਓ, ਉਹਨੂੰ ਕੋਈ ਤੁਸੀਂ ਰੱਖ ਲਓ ਉੱਥੇ ਥਾਣੇ ਦੇ ਵਿੱਚ ਰਿਸਪੈਕਟਫੁਲੀ।
ਚਲਾਨ ਬਣਦਾ ਉਹਨਾਂ ਦਾ, ਕੇਸ ਬਣਦਾ ਜਿਹੜਾ ਵੀ
ਅਗਲੇ ਦਾ ਜੇ ਵਕੀਲ ਆਊਗਾ ਕੋਈ ਛੁਡਾ ਕੇ ਲੈ ਜਾਊਗਾ।
ਸਿੱਧੀ ਗੱਲ ਕਹਾਂ, ਗੁੰਡਿਆਂ ਵਾਂਗੂ ਕੁੱਟਿਆ ਜੀ।
ਗੁੰਡੇਗਰਦੀ ਹੈ ਕਿੱਧਰੇ ਤੁਸੀਂ ਉਹਨੂੰ ਕਹੀ ਜਾਂਦੇ ਹੋ ਕਿ ਯਾਰ ਤੂੰ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਕਰ ਚੱਲੇ ਹਾਂ, ਜੇ ਬਚ ਗਿਆ ਤੇ ਆਪਦਾ I card ਤੇ ਜਿਹੜਾ ਹੈਗਾ ਵਾਲਟ ਜਾਂ ਪਰਸ ਲੈ ਲਈ ਆਪਦਾ, ਮਤਲਬ ਇਹ। ਤੇ ਉਸ ਤੋਂ ਬਾਅਦ ਵੀ ਗਗਨ ਜੀ, ਉਸ ਤੋਂ ਬਾਅਦ ਵੀ ਉਹਦੇ ਘਰਦਿਆਂ ਨੂੰ 2 ਦਿਨਾਂ ਬਾਅਦ ਜਦੋਂ FIR ਕਰਨ ਲਈ ਕਹਿੰਦੇ ਆ, ਉਹਨਾਂ ਨੂੰ ਕਹਿੰਦੇ ਜੀ ਸਮਝੌਤਾ ਕਰ ਲਓ, ਤੁਸੀਂ ਵੀ ਪਟਿਆਲੇ ਰਹਿਣਾ, ਅਸੀਂ ਵੀ ਪਟਿਆਲੇ ਰਹਿਣਾ, ਔਖਾ ਹੋ ਜਾਊਗਾ, ਮਤਲਬ ਧਮਕੀ, ਯਾਰ ਹੱਦ ਹੋ ਗਈ। ਔਰ ਉਸ ਤੋਂ ਬਾਅਦ ਜਦੋਂ FIR ਦੀ ਕਾਪੀ ਸਮਝ ਆ ਰਹੀ ਹੈ, FIR ਪਤਾ ਕਿਹਦੇ ਨਾਂ ਤੇ ਕੀਤੀ? ਉਹ ਢਾਬੇ ਵਾਲੇ ਦੇ, ਜਿਹਨੇ ਰਾਤ ਨੂੰ ਵੀ ਢਾਬਾ ਖੋਲ੍ਹਣਾ ਉੱਥੇ ਸ਼ਰਾਬਾਂ ਚੱਲਦੀਆਂ, ਜਿਹਨੇ ਦਿਨੇ ਵੀ ਢਾਬਾ ਖੋਲ੍ਹਣਾ ਸਾਰਾ ਦਿਨ ਉੱਥੇ ਕਾਰਪੋਰੇਸ਼ਨ ਦਾ ਕੰਮ ਹੈ, ਔਰ ਥਾਣੇਦਾਰ ਉੱਥੇ ਸਾਰਾ ਦਿਨ ਉੱਥੋਂ ਦੇ ਨੇ। ਇਹਨਾਂ ਤੋਂ ਕੀ ਕੀ ਜਿਵੇਂ ਮਰਜ਼ੀ, ਹਾਂ ਆਪਾਂ ਨੂੰ ਪਤਾ ਕੀ ਚੱਲਦਾ ਉੱਥੇ ਕੀ।
ਬਹੁਤ ਸਾਰੇ ਪਟਿਆਲੇ ਰਹੇ ਆ, ਆਪਾਂ ਨੂੰ ਪਤਾ ਹੀ ਆ ਕਿਸ ਤਰੀਕੇ ਚੱਲਦੇ ਉਹ ਢਾਬੇ।
ਔਰ ਉਹ ਥਾਣੇਦਾਰਾਂ ਦੇ ਸਾਹਮਣੇ ਕੀ ਬੋਲੂਗਾ? ਉਹਦੇ ਨਾਂ ਤੇ ਨਾ ਤਾਂ ਉਹ ਕੁੱਟਿਆ ਗਿਆ, ਨਾ ਉਹਨੇ ਕੁੱਟਿਆ ਉਹਦੇ ਨਾਂ ਤੇ। ਪਰ ਜਦੋਂ ਕਰਨਲ ਨੇ ਆਪ ਬਿਆਨ ਦਰਜ ਕਰਾਏ ਹੈ, ਕਰਨਲ ਸਾਹਿਬ ਦੇ ਮੁੰਡੇ ਦੇ ਬਿਆਨ ਦਰਜ ਕਰਾਏ ਆ, ਉਹਦੀ ਵਾਈਫ ਨੇ ਬਿਆਨ ਦਰਜ ਕਰਾਏ ਆ, ਉਸ ਤੇ ਕਿਉਂ ਨਹੀਂ FIR ਕੀਤੀ? ਔਰ ਹਜੇ ਤੱਕ ਤੁਸੀਂ ਕਹਿੰਦੇ ਹੋ 12 ਬੰਦੇ ਸਸਪੈਂਡ ਕਰਤੇ, 12 ਬੰਦਿਆਂ ਦੇ ਤੁਸੀਂ ਨਾਂ ਦੀ ਲਿਸਟ ਜਾਰੀ ਕਿਉਂ ਨਹੀਂ ਕੀਤੀ? ਜੇ FIR 'ਚ ਉਹਨਾਂ ਦਾ ਨਾਂ ਨਹੀਂ ਹੈਗਾ ਤੇ FIR 'ਚ ਨਾਂ ਕਿਉਂ ਨਹੀਂ ਪਾਇਆ ਉਹਨਾਂ ਦਾ? ਇਸ ਤੋਂ ਸਾਫ਼ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਕਿਸੇ ਵੀ ਹੱਦ ਤੇ ਜਾ ਕੇ ਇਹ ਜਿਹੜਾ ਹੈਗਾ ਆਪਦੇ ਬੰਦਿਆਂ ਦੀ ਗੁੰਡਾਗਰਦੀ ਨੂੰ ਬਚਾਉਣਾ ਚਾਹੁੰਦੀ ਹੈ। ਔਰ 100% ਮੈਂ ਕਹਿੰਦਾ ਭਗਵੰਤ ਮਾਨ ਜੀ ਇਹਦੇ ਵਿੱਚ ਇਨਵੋਲਵ ਨੇ, ਉਹ 100% ਇਹਨਾਂ ਨੂੰ।
ਪਰ ਬਿਲਕੁਲ ਮਾਨਕ ਜੀ, ਇਨਵੋਲਵਮੈਂਟ ਤੇ ਸਾਫ਼ ਦਿਸਦੀ ਆ ਨਾ। ਹੁਣ ਜਦੋਂ ਇੱਕ ਪਾਸੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਮਾਨਸਿਕ ਪਿੱਛੋਂ ਫੋਰਸ ਤੇ ਪੁਲਿਸ ਨੂੰ ਐਨਰਜੀ ਤਾਂ ਮਿਲ ਰਹੀ ਹੈ ਨਾ, ਉਹ ਕਿੱਥੋਂ ਮਿਲ ਰਹੀ ਹੈ? ਸਰਕਾਰ ਦੀ ਹੱਲਾਸ਼ੇਰੀ, ਸਰਕਾਰ ਦਾ ਥਾਫੜਾ। ਹੁਣ ਜਦੋਂ ਇਹ ਕਹਿੰਦੇ ਨੇ ਕਿ ਇੱਕ ਐਨਕਾਊਂਟਰ ਕਰਕੇ ਆਏ ਆ, ਮਤਲਬ ਉਹ ਇੱਕ ਐਨਕਾਊਂਟਰ ਨੇ ਅੱਗੇ ਉਤਸ਼ਾਹਿਤ ਕਰ ਰਿਹਾ, ਤੁਸੀਂ ਅੱਗੇ ਵੀ ਜਾ ਕੇ ਜੋ ਮਰਜ਼ੀ ਕਰ ਦਿਓ।
ਬਾਈ ਜੀ, ਸਵੇਰੇ 10 ਲੱਖ ਦਾ ਇਨਾਮ ਮਿਲਿਆ ਉਸ ਐਨਕਾਊਂਟਰ ਕਰਕੇ। ਉਹੀ ਐਨਕਾਊਂਟਰ ਦੇ ਇਹਨਾਂ ਨੇ ਮਨਦੀਪ ਸਿੱਧੂ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਪਿੱਛੇ ਇਹੀ ਥਾਣੇਦਾਰ ਖੜੇ ਨੇ, ਉਹੀ ਕੱਪੜੇ ਪਾਏ ਹੋਏ ਨੇ, ਉਹੀ ਰਾਤ ਨੂੰ ਜਦੋਂ ਕੁੱਟ ਰਹੇ ਨੇ ਫਿਰ ਉਹੀ ਕੱਪੜੇ ਪਾਏ ਹੋਏ ਨੇ। ਔਰ ਉਹ ਪਤਾ ਲੱਗਦਾ ਸੀ ਕਿ ਉਹ ਉਹਨਾਂ ਦੀ ਵਾਈਫ ਦੇ ਅਕੋਰਡਿੰਗ ਕਿ ਉਹਨਾਂ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀਗੀ। ਤੇ ਉਸ ਤੋਂ ਇਲਾਵਾ ਵੀ ਉਹਦੀ ਵਾਈਫ ਨੇ ਕਿਹਾ ਕਿ ਬੜੀ ਉਹਨਾਂ ਨੇ ਸਾਨੂੰ ਅਗਲੇ ਦਿਨ ਵੀ ਕਿਹਾ ਕਿ ਅਸੀਂ ਬੜੇ ਖੁਸ਼ ਸੀਗੇ, ਤਾਂ ਕਰਕੇ ਸਾਡੇ ਤੋਂ ਖੁਸ਼ੀ ਦੇ ਵਿੱਚ ਇਹ ਕੰਮ ਹੋ ਗਿਆ, ਸਾਨੂੰ ਪਤਾ ਨਹੀਂ ਲੱਗਿਆ, ਕਿਰਪਾ ਕਰਕੇ ਸਾਡੇ ਨਾਲ ਸਮਝੌਤਾ ਕਰੋ, ਸਾਡੀਆਂ ਹੁਣ ਪ੍ਰਮੋਸ਼ਨਾਂ ਹੋਣੀਆਂ ਨੇ ਇਸ ਐਨਕਾਊਂਟਰ ਕਰਕੇ ਤੇ ਉਹ ਵਿੱਚ ਨਾ ਰੁਕ ਜਾਣ। ਮਤਲਬ ਤੁਸੀਂ ਦੇਖੋ ਕਿ ਮਾਨਸਿਕਤਾ, ਇੱਕ ਐਨਕਾਊਂਟਰ ਕਰਕੇ ਕਿਹੜੀ ਖੁਸ਼ੀ ਹੁੰਦੀ ਹੈ?
ਪ੍ਰਮੋਸ਼ਨਾਂ।
ਪ੍ਰਮੋਸ਼ਨਾਂ, ਮਤਲਬ ਮੈਂ ਸਮਝਦਾ ਕਿ ਜੇ ਕੋਈ ਬੰਦਾ ਮਾਰਿਆ, ਤੁਸੀਂ ਸਹੀ ਮਾਰਿਆ, ਗਲਤ ਮਾਰਿਆ, ਉਹ ਅਲੱਗ ਵਿਸ਼ਾ ਹੈਗਾ, ਉਹ ਡਿਫਰੈਂਟ ਟੌਪਿਕ ਹੈ ਕੰਪਲੀਟਲੀ, ਕਿ ਤੁਹਾਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਐਨਕਾਊਂਟਰ ਕਰਨੇ ਚਾਹੀਦੇ ਆ ਜਾਂ ਉਹ ਮਤਲਬ ਕਾਨੂੰਨ ਤੇ ਇਹੀ ਕਹਿੰਦਾ ਨਾ ਕਿ ਜਿੰਨੀ ਹੱਦ ਤੱਕ ਬਚਾਇਆ ਜਾ ਸਕੇ, ਉਸ ਤੋਂ ਬਾਅਦ ਕੋਰਟ ਦੇ ਵਿੱਚ ਲਿਆ ਕੇ ਉਹਨੂੰ ਪੇਸ਼ ਕੀਤਾ ਜਾ ਸਕੇ ਤਾਂ ਕਿ ਉਹਦੀ ਮਨਸ਼ਾ ਕੀ ਸੀ ਉਹ ਦੇਖੀ ਜਾਵੇ, ਉਹਦੇ ਮਗਰ ਜਿਹੜੇ ਬੰਦੇ ਹੋਰ ਸੀ ਉਹ ਫੜੇ ਜਾਣ। ਪਰ ਉਹ ਡਿਫਰੈਂਟ ਟੌਪਿਕ ਹੈ। ਪਰ ਜਿਹੜਾ ਤੁਸੀਂ ਇਹ ਕਰਦੇ ਪਏ ਹੋ ਕਿ ਇਹ ਮਤਲਬ ਇਹ ਬਿਲਕੁਲ ਗਲਤ ਹੈ ਨਾ। ਮੈਂ ਇਹ ਖੁਸ਼ੀ ਮੈਨੂੰ ਐਨਕਾਊਂਟਰ ਦੇ ਪਿੱਛੇ ਸਮਝ ਨਹੀਂ ਆਈ। ਔਰ ਦੂਜੀ ਵੱਡੀ ਗੱਲ ਕਿ ਮਨਦੀਪ ਸਿੱਧੂ ਜੀ ਇਸ ਮੁੱਦੇ ਤੇ ਕੁਝ ਵੀ ਨਹੀਂ ਬੋਲੇ। ਪਰਿਵਾਰ ਦਾ ਵੀ ਮਲਾਲ ਹੈ ਕਿ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਚੱਕਿਆ ਮਨਦੀਪ ਸਿੱਧੂ ਜੀ ਨੇ, ਔਰ ਪਰਿਵਾਰ ਦਾ ਵੀ ਮਲਾਲ ਹੈ ਕਿ ਉਹ ਇਹਦੇ ਵਿੱਚ ਬੋਲੇ ਵੀ ਨਹੀਂ, ਚੁੱਪ ਰਹੇ। ਮੈਂ ਮਨਦੀਪ ਸਿੱਧੂ ਜੀ ਨੂੰ ਇਹੀ ਕਹਿੰਦਾ ਵੀ ਸਾਰੇ ਤੁਹਾਡੇ ਬੱਚੇ ਨੇ, ਇਹ ਤੁਹਾਡੇ ਜਿਹੜੇ ਹੈਗੇ, ਪੁਲਿਸ ਇੱਕ ਹੁੰਦੀ ਹੈ ਜਿਹੜੀ ਹੈਗੀ ਔਰ ਹਿਫਾਜ਼ਤ ਕਰਨ ਲਈ ਹੁੰਦੀ ਹੈ, ਤੁਸੀਂ ਇਹਨਾਂ ਨੂੰ ਨਾ ਡਰਾਓ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਕਿਹੜਾ ਕੋਈ ਸਟੇਬਲ ਕੋਈ ਇੱਕ ਬਣੀ ਤਾਂ ਰਹਿਣੀ ਨਹੀਂ। ਭਗਵੰਤ ਮਾਨ ਜੀ ਨੇ ਤੁਹਾਡੀ, ਮੈਂ ਸਮਝਦਾ ਕਿ ਕਿਸੇ ਨੇ ਇਹ ਵੀ ਕਿਹਾ ਸੀ ਕਿ ਮਨਦੀਪ ਸਿੱਧੂ ਜੀ ਸ਼ਾਇਦ ਇਲੈਕਸ਼ਨ ਲੜਨ ਦੇ ਵੀ ਅੱਗੇ ਚਾਹਵਾਨ ਨੇ, ਪਰ ਠੀਕ ਹੈ, ਉਹਨਾਂ ਦੀ ਆਪਣੀ ਮਰਜ਼ੀ ਹੈ, ਡੈਮੋਕ੍ਰੇਸੀ ਹੈ, ਉਹਦੇ 'ਚ ਕਿਸੇ ਨੂੰ ਕੋਈ ਨਾ ਨਹੀਂ ਕੀਤੀ ਜਾ ਸਕਦੀ। ਪਰ ਐਟਲੀਸਟ ਹੁਣ ਇਸ ਤਰੀਕੇ ਨਾਲ ਇਹ ਚੀਜ਼ਾਂ ਸ਼ੋਭਾ ਨਹੀਂ।
ਜਦੋਂ ਅਹੁਦੇ ਤੇ ਉਦੋਂ ਤਾਂ ਸਹੀ ਸਰਵ ਕਰੋ, ਜੋ ਲੋਕ ਚਾਹੁੰਦੇ ਆ ਕਿ ਉਹਨਾਂ ਦੀ ਹਿਫਾਜ਼ਤ ਹੋਵੇ, ਤੁਸੀਂ ਉਹਨਾਂ ਨੂੰ ਡਰਾਓ ਨਾ।
ਉਦੋਂ ਸਹੀ ਸਰਵ ਕਰੋ, ਡਰਾਓ ਨਾ। ਹਾਂ, ਉਹਨਾਂ ਨੂੰ, ਉਹਨਾਂ ਦੇ ਜੇ ਕੋਈ ਕਿਸੇ ਜਵਾਕ ਨੇ, ਕੋਈ ਨਿਆਣੇ ਨੇ ਪੁੱਛ ਲਿਆ, ਉਹਦਾ ਤੇ ਤੁਸੀਂ ਮਤਲਬ ਕਹਿੰਦੇ ਹੋ ਕਿ ਕਿਸੇ ਬੱਚੀ ਨੂੰ ਲਿਆ ਕੇ ਕਿ ਅੱਜ ਬੇਟਾ ਤੂੰ ਇੱਕ ਦਿਨ ਲਈ DIG ਹੈ, ਤੂੰ ਇੱਕ ਦਿਨ ਲਈ SSP ਹੈ, ਬੜੇ ਮਤਲਬ ਤੁਸੀਂ ਜਿਹੜਾ ਹੈਗਾ ਫੋਟੋ ਓਪਸ ਕਰਦੇ ਹੋਗੇ, ਪਰ ਜੇ ਉੱਥੇ ਜਵਾਕ ਨੇ ਪੁੱਛ ਲਿਆ, ਤੁਸੀਂ ਉਹਨੂੰ ਕਹੀ ਜਾਂਦੇ ਹੋ ਵੀ ਇਹ ਤੇਰੇ ਤੇ ਇਹੋ ਜਿਹੇ, ਤੇਰੇ ਤੇ ਇਹੋ ਜਿਹੀ ਤੇਰੇ ਨਾਲ ਬਣੂਗੀ ਕਿ ਦੁਨੀਆ ਯਾਦ ਰੱਖੂਗੀ, ਤੇਰੇ ਤੇ ਅਸੀਂ ਪੱਗਾਂ ਲਾਹੁਣ ਦੇ ਪਰਚੇ ਪਾ ਦਾਂਗੇ।
ਬਿਲਕੁਲ, ਇਹ ਬੜਾ ਕੁਝ ਹੁੰਦਾ ਸੋਸ਼ਲ ਮੀਡੀਆ ਤੇ।
ਮਤਲਬ this is not fair.
ਇੱਕ ਜਦੋਂ ਮੈਂ ਬੈਕ ਟੂ ਉੱਥੇ ਹੀ ਆਉਣਾ, ਕਿਸਾਨਾਂ ਵਾਲੇ ਮਸਲੇ ਤੇ ਆਉਣਾ। ਹੁਣ ਜੋ ਜਿਸ ਤਰੀਕੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਭਗਵੰਤ ਸਿੰਘ ਮਾਨ ਦੀ, ਖਾਸ ਕਰਕੇ ਸਰਕਾਰ ਦੀ, ਭਗਵੰਤ ਸਿੰਘ ਮਾਨ ਦੀ ਜਿਵੇਂ ਮਾਨਸਿਕਤਾ ਕੰਮ ਕਰਦੀ ਆ, ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਕਹਿਣਾ ਕਿ ਕਿਸਾਨ ਸ਼ਹਿਰਾਂ ਦਾ ਨੁਕਸਾਨ ਕਰਦੇ ਆ, ਕਿਸਾਨ ਵਪਾਰ ਦਾ ਨੁਕਸਾਨ ਕਰਦੇ ਆ, ਕਿ ਇੱਕ ਕਿਸਾਨ ਵਰਸਸ ਵਪਾਰੀ ਬਣਾਇਆ ਜਾ ਰਿਹਾ ਹੈ ਇਸ ਉਹਨੂੰ? ਕਿਉਂਕਿ ਲੁਧਿਆਣੇ ਵੀ ਇੱਕ ਵਪਾਰੀ ਨੂੰ ਟਿਕਟ ਦਿੱਤੀ ਆ ਨਾ, ਕਿ ਇੱਕ ਵਪਾਰੀ ਨੂੰ ਜਿਤਾਉਣ ਦੇ ਲਈ, ਬਾਕੀ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ, ਕਿ ਇਹ ਕਿਸਾਨ ਵਰਸਸ ਵਪਾਰੀ ਤਾਂ ਨਹੀਂ ਬਣਾਇਆ ਜਾ ਰਿਹਾ? ਕੀ ਜੇ ਬਣਾਇਆ ਜਾ ਰਿਹਾ ਤਾਂ ਪੰਜਾਬ 'ਚ ਬਣ ਜੂਗਾ? ਪੰਜਾਬ ਦੇ ਲੋਕ ਤਾਂ ਇਸ ਤਰੀਕੇ ਕਦੇ ਇਸ ਲਾਈਨ ਤੇ ਨਹੀਂ ਚੱਲੇ ਕਿ ਹੋਰਨਾਂ ਬਹੁਤ ਸਾਰੀਆਂ ਸਟੇਟਾਂ 'ਚ ਚੱਲ ਸਕਦਾ ਇਹ ਕਾਰਡ, ਪਰ ਅੱਜ ਤੱਕ ਪੰਜਾਬ 'ਚ ਨਹੀਂ ਚੱਲਿਆ, ਕੀ ਹੁਣ ਚੱਲ ਜੂਗਾ?
ਗਗਨ ਜੀ, ਨਾ ਤਾਂ ਵਪਾਰੀ ਹੋਣਾ ਗੁਨਾਹ ਹੈ, ਨਾ ਕਿਸਾਨ ਹੋਣਾ ਗੁਨਾਹ ਹੈ, ਪਰ ਜਿਹੜੀਆਂ ਸਰਕਾਰਾਂ ਦੀਆਂ, ਜਿੱਦਾਂ BJP ਦੀ ਪਾਲਿਸੀ ਹੈ ਕਿ ਪੋਲਰਾਈਜੇਸ਼ਨ ਕਰੋ, ਦੋ ਵਰਗਾਂ ਨੂੰ, ਵਪਾਰੀਆਂ ਤੇ ਜਿਵੇਂ ਕਿਸਾਨਾਂ ਨੂੰ ਇਹ ਪਾੜ ਪਾਇਆ ਜਾ ਰਿਹਾ ਹੈਗਾ, ਉਹਨਾਂ ਨੂੰ ਅਲੱਗ-ਅਲੱਗ ਕਰੋ ਤੇ ਦੋਨਾਂ ਦੀਆਂ ਵੋਟਾਂ ਲਓ, ਠੀਕ ਹੈ, ਜਾਂ ਇੱਕ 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 ਦੀਆਂ ਵੋਟਾਂ ਲੈ ਲਓ ਇੱਕ। ਇਹ ਉਸੇ ਤਰੀਕੇ ਦੇ ਨਾਲ ਹੁਣ ਇਹ ਦੇਖ ਰਹੇ ਨੇ ਵੀ ਜਿਹੜਾ ਲੁਧਿਆਣਾ ਵੈਸਟ ਹੈ ਉਹ ਇੱਕ ਸ਼ਹਿਰੀ ਏਰੀਆ ਹੈਗਾ, ਉੱਥੇ ਵਪਾਰੀ ਤੇ ਪ੍ਰਵਾਸੀ ਹੈਗੇ, ਉੱਥੇ ਅਸੀਂ ਉਹਨਾਂ ਨੂੰ ਦਿਖਾਈਏ ਕਿ ਅਸੀਂ ਆਹ ਰਾਹ ਖਾਲੀ ਕਰਤਾ। ਹੁਣ ਮੈਂ ਦੇਖਿਆ ਕਿ ਗੋਦੀ ਮੀਡੀਆ ਖਬਰਾਂ ਨੇ, ਜਿਹੜੀ ਇਹਨਾਂ ਦੇ ਚਮਚੇ ਜਿਹੇ ਅਖਬਾਰ ਨੇਗੇ, ਉਹਨਾਂ ਨੇ ਖਬਰਾਂ ਲਾਈਆਂ ਕਿ ਵਪਾਰੀਆਂ ਨੂੰ ਮਿਲਿਆ ਬਹੁਤ ਵੱਡੀ ਰਾਹਤ, ਹੁਣ ਹੋਵੇਗਾ ਮਤਲਬ ਵਪਾਰ ਦੇ ਵਿੱਚ ਬਹੁਤ ਵਾਧਾ, ਵੀ ਜਿੱਦਾਂ ਕੋਈ ਉਸ ਖਨੌਰੀ ਦੇ ਜਿਹੜੇ ਧਰਨੇ ਕਰਕੇ ਸਾਰਾ ਵਪਾਰ ਰੁਕਿਆ ਹੋਇਆ, ਸਾਰਾ, ਹਾਂ, ਸਿਲਕ ਰੂਟ ਹੁੰਦਾ।
ਉਹੀ ਸਿਲਕ ਰੂਟ ਹੁੰਦਾ ਜਿੱਦਾਂ
ਤੇ ਉਹ ਇੱਕ ਨਾ ਪੋਲਰਾਈਜੇਸ਼ਨ, ਇੱਕ ਪਾੜ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਪਾਰੀਆਂ ਤੇ ਕਿਸਾਨਾਂ ਦੇ ਵਿਚਾਲੇ, ਤੇ ਬਿਲਕੁਲ BJP ਵਾਲਾ ਮਾਡਲ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਭਗਵੰਤ ਮਾਨ ਜੀ ਨੂੰ ਇਹੀ ਕਹਿਣਾ ਚਾਹੁੰਦਾ, ਠੀਕ ਹੈ ਤੁਸੀਂ ਇੱਕ ਵਪਾਰੀ ਨੂੰ ਟਿਕਟ ਦਿੱਤੀ ਹੈ, ਪਰ ਉਹ ਵਪਾਰੀ ਨੇ ਕੀ ਕੁਛ ਕੀਤਾ ਤੁਹਾਨੂੰ ਅੱਗੇ ਵੋਟਾਂ ਆਉਣਗੀਆਂ, ਉੱਥੇ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ, ਉਸ ਵਪਾਰੀ ਨੇ ਜਿਹੜੇ ਹੈਗਾ ਰੂਲਾਂ ਨੂੰ ਛੱਕੇ ਟੰਗ ਕੇ ਆਪਣਾ ਵਪਾਰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਚਲੋ ਡਿਫਰੈਂਟ ਗੱਲ ਹੈ, ਪਰ ਲੋਕਾਂ ਦੇ ਵਿੱਚ ਪਾੜ ਨਾ ਪਾਓ। ਪੰਜਾਬ ਇਹੋ ਜਿਹਾ ਨਹੀਂ ਹੈਗਾ ਕੋਈ ਜਿੱਦਾਂ ਸੈਂਟਰਲ ਇੰਡੀਆ ਦੇ ਵਿੱਚ ਹੁੰਦਾ ਕਿ ਤੁਸੀਂ ਕੋਈ ਫਲਾਣੇ ਵਰਸਿਸ ਫਲਾਣੇ ਕਰ ਦਿਓ, ਫਲਾਣੇ ਵਰਸਿਸ ਫਲਾਣੇ ਕਰਕੇ ਆਪਦਾ ਜਿਹੜਾ ਹੈਗਾ ਸਿਆਸੀ ਰੋਟੀਆਂ ਸੇਕੋ। ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੋਣ ਵਾਲਾ। ਜਿਹੜੇ ਵਪਾਰ ਹੈ, ਵਪਾਰ ਵੀ ਉਹ ਖੇਤੀ ਦੇ ਉੱਤੇ ਰਿਲਾਈ ਕਰਦੇ ਆ। ਖੇਤੀ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਵੀ ਵਪਾਰੀਆਂ ਦੀ ਲੋੜ ਹੈ। ਸਾਰੇ ਭਾਈਚਾਰਕ ਜਿਹੜੇ ਹੈਗੇ ਤਰੀਕੇ ਦੇ ਨਾਲ ਰਹਿੰਦੇ ਆ, ਔਰ ਇਹ ਬਿਲਕੁਲ ਗਲਤ ਹੈ ਜਿਹੜਾ ਤੁਸੀਂ ਇੱਕ ਪਾੜ ਬਣਾ ਕੇ, ਇੱਕ ਪਾੜ, ਇੱਕ ਤੁਹਾਡੇ ਮੰਤਰੀ ਕੱਲ੍ਹ ਸਾਰੇ ਲਾਈਵ ਹੁੰਦੇ ਆ। ਮੈਨੂੰ ਤਾਂ ਸੰਧਵਾਂ ਸਾਹਿਬ ਤੇ ਸ਼ਰਮ ਆਉਂਦੀ ਹੈ ਯਾਰ, ਉਹ ਬੰਦਾ ਸਪੀਕਰ ਹੈ, ਉਹਨੂੰ ਇਹੀ ਸ਼ਰਮ ਨਹੀਂ ਕਿ ਮੈਂ ਇੱਕ ਪਾਸੇ ਨਾ ਖੜਾ, ਮੈਂ ਸਾਰੇ ਮੇਰੇ ਲਈ ਸਾਂਝੇ ਨੇ, ਸਾਰੀਆਂ ਪਾਰਟੀਆਂ ਸਾਂਝੀਆਂ ਨੇਗੀਆਂ।
ਉਹਦਾ ਹੈਗਾ
ਉਹਦਾ ਜਿਹੜਾ ਉਹਨਾਂ ਦਾ ਉਹ ਸਾਰਾ ਇੱਕ ਸਾਂਝਾ ਹੁੰਦਾ, ਉਹ ਹਜੇ ਵੀ ਮਤਲਬ ਇੱਕ ਇਹਨਾਂ ਦੇ ਪੱਖ ਪਾਰਟੀ ਵਰਕਰ ਬਣ ਕੇ ਕੰਮ ਕਰਦੇ ਆ।
ਜੀ, ਪਾਰਟੀ ਵਰਕਰ ਬਣ ਕੇ ਕੰਮ ਕਰ ਰਿਹਾ।
ਉਹਨਾਂ ਦੀ ਜਿਹੜੀ ਬਿਲਕੁਲ ਜਿਹੜੀ ਸੇਵਾ ਹੈਗੀ ਬਿਲਕੁਲ ਨਖਿੱਧ ਹੈਗੀ, ਉੱਥੇ ਉਹਨਾਂ ਤੋਂ ਕੈਮਰੇ ਤੱਕ ਨਹੀਂ ਠੀਕ ਕਰਾਏ ਗਏ ਪਾਰਲੀਮੈਂਟ ਉੱਥੇ ਵਿਧਾਨ ਸਭਾ ਦੇ ਵਿੱਚ। ਮਤਲਬ ਉਹ ਸਾਰੇ ਕਹਿ ਰਹੇ ਆ ਕਿ ਇਹ ਵਪਾਰੀਆਂ ਨੂੰ ਬਹੁਤ ਵੱਡੀ ਜਿਹੜੀ ਹੈਗੀ ਹੈ ਵਪਾਰ ਦੇ ਵਿੱਚ ਬਹੁਤ ਘਾਟਾ ਹੋ ਰਿਹਾ, ਇਸ ਕਰਕੇ ਇਹ ਅਸੀਂ ਖੋਲ੍ਹ ਰਹੇ ਹਾਂ। ਯਾਰ ਹੱਦ ਹੋ ਗਈ। ਜਦੋਂ ਉਹ ਦਿੱਲੀ ਬੈਠੇ ਸੀਗੇ, ਦਿੱਲੀ ਦੇ ਵਿੱਚ ਜਿਹੜੇ ਰੂਟ 'ਤੇ ਬੈਠੇ ਸੀਗੇ, ਉਹ ਉੱਥੇ ਕੀ ਸੀਗਾ? ਉੱਥੇ ਤੁਸੀਂ ਕਹਿੰਦੇ ਸੀ ਇਹਨੂੰ ਸਪੋਰਟ ਕਰਦੇ ਸੀ। ਜਦੋਂ ਤੁਹਾਡੀ ਸਰਕਾਰ ਨਹੀਂ ਬਣੀ ਸੀ, ਤੁਸੀਂ ਇਹਨਾਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਸੀਗੇ, ਚਾਹੇ ਉਹ ਸ਼ੰਭੂ ਤੇ ਸੀ, ਚਾਹੇ ਇਹ ਜਿਹੜਾ ਹੈਗਾ ਦਿੱਲੀ ਵਾਲਾ ਸੀਗਾ। ਤੁਸੀਂ ਇਹ ਚੀਜ਼ਾਂ ਨੂੰ ਕਿਉਂ ਮਤਲਬ ਸ਼ਰਮ ਨਹੀਂ ਮੰਨ ਰਹੇ ਬੋਲਣ ਲੱਗੇ? ਮੈਂ ਇਹੀ ਇਹਨਾਂ ਦੇ ਮੰਤਰੀਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਪਾੜੋ ਤੇ ਰਾਜਨੀਤੀ ਵਾਲੀ ਗੱਲ ਨਾ ਕਰੋ, ਬੰਦੇ ਦੇ ਪੁੱਤ ਬਣ ਜਾਓ। ਜੇ ਲੋਕ ਆਪਦੀ ਆਈ ਤੇ ਆ ਗਏ ਨਾ, ਤੁਹਾਨੂੰ ਸਾਰਿਆਂ ਨੂੰ ਜਿਹੜੇ ਤੁਸੀਂ ਮੰਤਰੀ MLA ਬਣੇ ਫਿਰਦੇ ਹੋ, ਤੁਹਾਨੂੰ ਕਿਸੇ ਨੇ ਸਰਪੰਚ ਪੰਚ ਵੀ ਨਹੀਂ ਬਣਾਉਣਾ।
ਕਿਉਂਕਿ ਇਸ ਤਰੀਕੇ ਦਾ ਕਲੈਸ਼ ਵਧਣ ਦੀ ਸੰਭਾਵਨਾ ਨਾ, ਜਿਸ ਤਰੀਕੇ ਅੱਜ ਇਹ ਕਿਸਾਨਾਂ ਤੇ ਤਸ਼ੱਦਦ ਢਾਹ ਰਹੇ ਹੈਗੇ, ਹੁਣ ਕਿਸਾਨਾਂ ਕੋਲ ਤਾਂ ਬਹੁਤ ਸੌਖਾ ਗਾ, ਇਹਨਾਂ ਨੇ ਕਿਹੜਾ ਪਿੰਡਾਂ 'ਚ ਨਹੀਂ ਜਾਣਾ, ਇਹ ਵੀ ਤਾਂ ਉਦੋਂ ਰੋਕ ਸਕਦੇ ਆ, ਇਹ ਵੀ ਤਾਂ ਕਿਸਾਨਾਂ ਨੂੰ ਧਰਨਾ ਲਾਉਣ ਤੋਂ ਰੋਕ ਸਕਦੇ ਨਾ। ਜੇ ਕਿਸਾਨ ਕਹਿੰਦੇ ਅਸੀਂ ਸਾਡੇ ਪਿੰਡ ਦੇ ਵਿੱਚ ਇਹਨਾਂ ਦੀ ਕਿਸੇ ਰੈਲੀ ਨਹੀਂ ਹੋਣ ਦੇਣੀ, ਮੰਨ ਲਓ ਕਿਸਾਨ ਇਹ ਕਹਿ ਦਿੰਦੇ ਆ, ਫਿਰ ਇਹ ਟਕਰਾਅ ਵਧਣ ਵਾਲੀ ਗੱਲ ਆ ਨਾ, ਚਿੰਤਾ ਵਧਣ ਵਾਲੀ ਗੱਲ ਆ।
ਨਹੀਂ ਦੇਖੋ, ਮੈਂ ਥੋੜ੍ਹੇ ਦਿਨ ਪਹਿਲਾਂ ਵੀ ਕਿਹਾ ਸੀਗਾ, ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਨੇ ਇੱਕ ਸਟੇਟਮੈਂਟ ਦਿੱਤੀ, ਤੁਹਾਡੇ ਯਾਦ ਹੋਣਾ ਕਿ ਇੱਕ ਨੈਸ਼ਨਲ TV ਤੇ ਬਹਿ ਕੇ ਉਹਨਾਂ ਨੇ ਸਵਾਲ ਪੁੱਛਿਆ ਸੀ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਦਿੱਲੀ ਕਿਉਂ ਜਾਂਦੇ ਨੇ? ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਜੋ ਸਰਕਾਰ ਦਿੱਲੀ ਬੈਠੀ ਹੈ ਤਾਂ ਹੋਰ ਕੀ ਇਹ ਲਾਹੌਰ ਜਾਣ, ਤੇ ਹੁਣ ਤੁਸੀਂ ਚੰਡੀਗੜ੍ਹ ਕਿਉਂ ਨਹੀਂ ਜਾਣ ਦਿੰਦੇ? ਭਗਵੰਤ ਮਾਨ ਜੀ ਤੇ ਉਹਦੇ ਮੰਤਰੀ ਝੂਠ ਬੋਲ ਰਹੇ ਨੇ, ਬਿਲਕੁਲ ਨਿਰਾ ਝੂਠ ਹੈ ਕਿ ਇਹ ਮੰਗਾਂ ਜਿਹੜੀਆਂ ਹੈਗੀਆਂ ਸਿਰਫ ਸੈਂਟਰ ਨਾਲ ਸੰਬੰਧਿਤ ਨੇ। ਇਹ ਜਿਹੜੀਆਂ ਮੰਗਾਂ ਤੁਹਾਨੂੰ 18 ਉਸ ਦਿਨ ਲੈ ਕੇ ਗਏ ਸੀ, ਇਹ ਸਾਰੀਆਂ ਸਟੇਟ ਨਾਲ ਸੰਬੰਧਿਤ ਨੇ। ਸਾਡੇ ਕਿਸਾਨ ਲੀਡਰ ਜਿਹੜੇ ਹੈਗੇ ਆ ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿਹੜੀਆਂ ਮੰਗਾਂ ਅਸੀਂ ਸਟੇਟ ਤੋਂ ਲੈਣੀਆਂ ਨੇ, ਕਿਹੜੀਆਂ ਮੰਗਾਂ ਅਸੀਂ ਸੈਂਟਰ ਨੂੰ ਦੇਣੀਆਂ ਨੇਗੀਆਂ। ਉਹ ਬਿਲਕੁਲ ਸਟੇਟ ਨਾਲ ਸੰਬੰਧਿਤ ਮੰਗਾਂ ਨੇ, ਸੂਬੇ ਨਾਲ ਸੰਬੰਧਿਤ ਮੰਗਾਂ ਨੇ, ਔਰ ਤੁਸੀਂ ਉਹਨਾਂ ਨੂੰ ਰਿਪਰੈਜ਼ੈਂਟ, ਤੁਸੀਂ ਉਹਨਾਂ ਦੇ ਨੁਮਾਇੰਦੇ ਬਣ ਕੇ ਜੇ ਕੋਈ ਸੈਂਟਰ ਦੀਆਂ ਮੰਗਾਂ ਨੇ, ਉਹ ਸੈਂਟਰ ਦੀਆਂ ਮੰਗਾਂ ਤੁਹਾਨੂੰ ਅਲੱਗ ਦੇਵਾਂਗੇ, ਤੇ ਤੁਸੀਂ ਉਹਨਾਂ ਨੂੰ ਜਿਹੜੇ ਨੁਮਾਇੰਦੇ ਬਣ ਕੇ ਉਹਨਾਂ ਨਾਲ ਜਾਣਾ। ਇਹ ਨਹੀਂ ਕਿ ਜਦੋਂ ਤੁਸੀਂ ਦਿੱਲੀ ਦੇ ਵਿੱਚ ਧਰਨਾ ਲਾਉਂਦੇ ਸੀ ਉਦੋਂ ਸਪੋਰਟ ਕਰਦੇ ਸੀ ਤੇ ਪੰਜਾਬ ਦੇ ਵਿੱਚ ਧਰਨਾ ਲਾਉਂਦੇ ਆ, ਚੰਡੀਗੜ੍ਹ ਜਾਂਦੇ ਆ, ਤੁਸੀਂ ਉਹਨਾਂ ਦੇ ਡੰਡੇ ਮਾਰੇ, ਤੁਸੀਂ ਉਹਨਾਂ ਨੂੰ ਘਰੋਂ ਚੱਕਿਆ। ਬਿਲਕੁਲ ਗਲਤ ਨੀਤੀ ਹੈ, ਦੋਗਲੀ ਨੀਤੀ ਹੈ। ਤੁਸੀਂ ਉਹਨਾਂ ਨਾਲ ਬਹਿ ਕੇ ਗੱਲਬਾਤ ਕਰੋ, ਜਿਹੜੀ ਉਹਨਾਂ ਦੀਆਂ ਮੰਗਾਂ ਨੇਗੀਆਂ ਉਹਨਾਂ ਨੂੰ ਪੂਰਾ ਕਰੋ। ਜੇ ਇਹ ਡੰਡੇ ਵਾਲੀ ਰਾਜਨੀਤੀ ਕਰਨੀ ਹੈ ਤਾਂ ਭਗਵੰਤ ਮਾਨ ਜੀ, ਡੰਡਾ ਲੋਕਾਂ ਨੇ ਵੋਟਾਂ ਦਾ ਚਲਾਉਣਾ ਤੁਹਾਡੇ ਤੇ। 2 ਸਾਲ ਤੋਂ ਘੱਟ ਸਮਾਂ ਰਹਿ ਗਿਆ, ਲੋਕਾਂ ਨੇ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ, ਲੋਕਾਂ ਨੇ ਤੁਹਾਨੂੰ ਯਾਦ ਕਰਾਉਣਾ ਕਿ ਕਿਵੇਂ ਤੁਸੀਂ ਉਹਨਾਂ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ ਤੇ ਕਿਵੇਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਉੱਥੋਂ ਬਾਰਡਰ ਤੋਂ ਉੱਥੇ ਕਿਵੇਂ ਉਹਨਾਂ ਦੇ ਘਰ ਤੋੜੇ, ਕਿਵੇਂ ਉਹਨਾਂ ਨੂੰ ਉੱਥੋਂ ਡੰਡਿਆਂ ਨਾਲ ਉਠਾਇਆ ਔਰ ਕਿਵੇਂ ਤੁਸੀਂ ਜਿਹੜਾ ਕਿਤੇ ਜਾਣ ਨਹੀਂ ਦਿੰਦੇ ਔਰ ਘਰਾਂ 'ਚੋਂ ਕਿਸਾਨ ਲੀਡਰਾਂ ਨੂੰ ਚੱਕਿਆ, ਉਹਨਾਂ ਦੀ ਲੋਕੇਸ਼ਨਾਂ ਦੇਖ ਦੇਖ ਕੇ ਲੋਕ ਯਾਦ ਰੱਖਣਗੇ ਜੇ ਇਹ ਨਾ ਸੁਧਰੇ।
ਜੀ ਸ਼ੁਕਰੀਆ ਮਾਣਕ ਜੀ, ਧੰਨਵਾਦ ਸੀ ਸਮਾਂ ਕੱਢਿਆ। ਸੋ ਇਹ ਗੱਲਬਾਤ ਕੀਤੀ Manik goyal ਦੇ ਨਾਲ, ਜਿਨ੍ਹਾਂ ਦਾ ਵੀ ਇਹੀ ਕਹਿਣਾ ਕਿ ਹਰ ਪੰਜਾਬ ਵਾਸੀ ਦਾ ਅੱਜ ਇਹੀ ਕਹਿਣਾ, ਜਿਹੜਾ ਪੰਜਾਬ ਦੇ ਲਈ ਫਿਕਰਮੰਦ ਆ, ਜਿਹੜਾ ਕਿਸਾਨੀ ਦੇ ਲਈ ਫਿਕਰਮੰਦ ਆ, ਕਿ ਇਹ ਕਿਸਾਨਾਂ ਦੇ ਨਾਲ ਸਰਾਸਰ ਧੋਖਾ ਕੀਤਾ ਗਿਆ, ਵਿਸ਼ਵਾਸਘਾਤ ਕੀਤਾ ਗਿਆ ਕਿਸਾਨਾਂ ਦੇ ਨਾਲ। ਤੇ ਅੱਜ ਤੱਕ ਜੋ ਸਾਰੀਆਂ ਗੱਲਾਂ ਕੀਤੀਆਂ ਕਿ ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਵਰਗੇ ਜਾਂ ਕਿਸਾਨਾਂ ਦੇ ਪੁੱਤ ਜਾਂ ਅਸੀਂ ਉਹਨਾਂ ਚੋਂ ਆ, ਇਹ ਸਾਰੀਆਂ ਗੱਲਾਂ ਦਾ ਨਤੀਜਾ ਕੀ ਨਿਕਲਿਆ ਅਖੀਰ ਤੇ, ਉਹ ਕੱਲ੍ਹ ਪੂਰੇ ਪੰਜਾਬ ਨੇ ਦੇਖਿਆ ਤੇ ਜਿਹੜੀ ਸ਼ਰਮ ਵਾਲੀ ਗੱਲ ਆ। ਤੁਸੀਂ Akhar ਦੇ ਨਾਲ ਜੁੜੇ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।